ਹੋਰ ਕਿਵੇਂ ਹੋ?
ਹਾਂ, ਠੀਕ ਹੋ ਭਾਈ, ਠੀਕ ਠਾਕ।
ਅਸੀਂ ਨਾ ਨਵੀਂ ਗੱਡੀ ਲਿੱਤੀ ਸੀ, ਮੈਂ ਕਿਹਾ ਚੱਲ ਆਹ ਭੋਗ ਜਾ ਦੇ ਆਵਾਂ ਉਹਦਾ।
ਹਾਂ। ਨਾ ਹੋਰ ਕੰਮ ਹੀ ਨਹੀਂ ਹੈਗਾ ਤੁਹਾਨੂੰ ਕੋਈ ਹੈ? ਕਦੇ ਵੇਚਤਾ, ਕਦੇ ਲੈ ਲੈ ਕੁਛ, ਫਿਰ ਅਸੀਂ ਕਰੀਏ ਜੇ ਨਵੀਂ ਗੱਡੀ ਲਈ ਤੁਸੀਂ ਨੇ? ਇਹ ਦੱਸੋ ਪਹਿਲਾਂ ਮੈਨੂੰ।
ਲੈ ਤਾਇਆ ਜੀ, ਮੈਂ ਤਾਂ ਖੁਸ਼ੀ ਨੂੰ ਆਈ ਸੀ, ਮੈਂ ਕਿਹਾ ਚੱਲ ਮੂੰਹ ਮਿੱਠਾ ਕਰਾਇਆ ਆਵਾਂ।
ਵੀ ਹੋਰ ਤਾਂ ਬਹਾਨਾ ਨਹੀਂ ਹੈਗਾ ਵੀ ਹੁਣ ਆਪਾਂ ਇਹਦੇ ਬਹਾਨੇ ਨਾਲ ਜਾਈਏ? ਦੱਸ, ਜੇ ਚਾਹੂ ਸਾਨੂੰ ਅਸੀਂ ਆਪ ਹੀ ਤੁਹਾਡੇ ਘਰੇ ਆਵਾਂਗੇ ਹੈ ਕੋਲੇ ਨਾ।
ਤਾਇਆ ਜੀ, ਤੁਸੀਂ ਤਾਂ ਜਮੀ ਹੱਦ ਕਰਦੇ ਹੋ। ਲੈ ਮੈਂ ਤਾਂ ਖੁਸ਼ੀ ਕਰਕੇ ਆਈ ਸੀ ਤੇ ਤੁਸੀਂ ਮੈਨੂੰ ਐਵੇਂ ਬੋਲਦੇ ਪਏ ਹੋ।
ਹਾਂ ਨਾ ਫਿਰ ਤੈਨੂੰ ਕਹਿਣ ਗਿਆ ਕੋਈ ਵੀ ਸਾਡੇ ਘਰੇ ਮਦਾਨਾ ਲੈ ਕੇ ਆ ਹੈ? ਜੇ ਸਾਨੂੰ ਲੋੜ ਹੋਵੇ ਅਸੀਂ ਆਪੇ ਹੀ ਵਗ ਜਾਂਗੇ ਤੁਹਾਡੇ ਘਰੇ ਬੋਲੀਏ।
ਤੁਹਾਡੇ ਨਾਲ ਤਾਂ ਗੱਲ ਕਰਨੀ ਨਾ ਕਰਨੀ ਇੱਕੋ ਬਰਾਬਰ ਆ।
ਹਾਂ,
ਮੈਨੂੰ ਐਂ ਦੱਸ ਦਿਓ ਮੇਰੀ ਭੈਣ ਕਿੱਥੇ ਆ?
ਉਹ ਧੱਕੇ ਖਾਂਦੀ ਹੋਈ ਖਰਾ ਕਿੱਧਰ ਉੱਜੜੀ ਹੋਈ ਆ, ਬਾਹਰ ਹੀ ਲੰਗੀ ਹੋਈ ਆ ਉਹ ਤੇਰੀ ਭੈਣਾ। ਹਾਂ, ਤੇਰੇ ਵਰਗੀ ਉਹ ਆ।
ਬਾਹਰੇ?
ਹੋਰ ਹੁਣ
ਕੋਈ ਗੱਲ ਨਹੀਂ, ਮੈਂ ਅੰਦਰ ਦੇਖਦੀ ਆ, ਅੰਦਰ ਕੋਈ ਨਾ ਕੋਈ ਤਾਂ ਹੋਊਗਾ। ਤੁਹਾਡੇ ਨਾਲ ਤਾਂ ਮੱਥਾ ਮਾਰਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ, ਦੇਖ ਲਾ, ਉਹ ਗੱਲ ਨਹੀਂ ਬਾਤ ਨਹੀਂ ਹੋਈ ਹੈ, ਉਹੀ ਚੜ ਜਾਂਦੇ ਨੇ ਉੱਠ ਕੇ ਲੈ ਕੇ ਪਾਈਏ ਮਦਾਨਾ। ਅਸੀਂ ਆਹ ਲਿਆਂਦਾ ਸੀ, ਲਿਆਂਦਾ ਤੁਸੀਂ ਆ, ਸਾਡਾ ਕੀ ਗੱਡਾ ਖੜਾ ਦੱਸ। ਹਾਂ, ਜਮੀ ਨੀ ਸ਼ਰਮ ਆਏਗੀ ਲੋਕਾਂ ਨੂੰ, ਮੈਂ ਤਾਂ ਐ ਕਹਿੰਦਾ ਦੱਸ ਗੱਲ ਆ ਕੋਈ ਇਹ? ਹੂੰ।
कैसे कैसे लोग हैं दुनिया में।
ਲੈਣੀ ਭੈਣੇ, ਤੂੰ ਤਾਂ ਇੱਥੇ ਬੈਠੀ ਆ, ਆ ਤਾਇਆ ਕਹਿੰਦਾ ਤੂੰ ਤਾਂ ਬਾਹਰ ਨਿਕਲੀ ਆ ਕਿਤੇ।
ਨੀ ਤਾਏ ਦਾ ਹਜੇ ਤੱਕ ਤੈਨੂੰ ਪਤਾ ਹੀ ਨਹੀਂ ਲੱਗਿਆ। ਉਹ ਤਾਂ ਊਂ ਨੀ ਕਿਸੇ ਨੂੰ ਜਰਦਾਗਾ ਘਰੇ ਆਏ ਨੂੰ। ਉਹਨੂੰ ਤਾਂ ਐ ਸੀ ਵੀ ਬਸ ਬਾਹਰੇ ਬਾਹਰ ਮੁੜ ਜਾਵੇ ਇਹ।
ਨੀ ਭੈਣੇ, ਅਸੀਂ ਤਾਂ ਨਵੀਂ ਗੱਡੀ ਲਿੱਤੀ ਸੀ, ਮੈਂ ਤਾਂ ਉਹਦਾ ਬਦਾਨਾ ਲੈ ਕੇ ਆਈ ਸੀ, ਮੈਂ ਕਿਹਾ ਚੱਲ ਮੂੰਹ ਮਿੱਠਾ ਕਰਾਇਆ ਆਵਾਂ। ਨਹੀਂ ਮੈਨੂੰ ਤਾਂ ਕਹਿੰਦਾ ਫਿਰ ਮੈਨੂੰ ਕੀ ਆ ਜੇ ਤੁਸੀਂ ਗੱਡੀ ਲਿੱਤੀ ਆ, ਕਹਿੰਦਾ ਜੇ ਮੈਨੂੰ ਖੁਸ਼ੀ ਹੁੰਦੀ ਅਸੀਂ ਆਪੀ ਆ ਕੇ ਖਾ ਜਾਂਦੇ। ਕਹਿੰਦਾ ਤੁਹਾਡਾ ਤਾਂ ਨਿੱਤ ਦਾ ਕੰਮ ਆ, ਵੇਚ ਲਈ ਲੈ ਲਈ ਗੱਡੀ। ਦੱਸ ਆ ਕੋਈ ਗੱਲਾਂ ਨੇ?
ਨਾ ਉਹੋ ਜੀ ਤੂੰ ਸੀ, ਜੇ ਬਦਾਨਾ ਲੈ ਕੇ ਹੀ ਆਈ ਸੀ ਫਿਰ ਸਿੱਧੀ ਇੱਥੇ ਤਾਂ ਚੜੇ ਆਉਂਦੀ ਪੂਰ, ਉੱਥੇ ਕਿਉਂ ਖੜੀ ਸੀ ਰਾਹ 'ਚ ਉਹਦੇ ਕੋਲੇ?
ਨੀ ਭੈਣੇ, ਮੈਨੂੰ ਤਾਂ ਐ ਸੀ ਘਰ ਦਾ ਵੱਡਾ ਬੰਦਾ, ਚੱਲ ਪਹਿਲਾਂ ਉਹਨੂੰ ਹੀ ਪੁੱਛ ਲਾਂ।
ਚੰਗਾ ਫਿਰ ਪੁੱਛ ਲਿਆ, ਕਰਾਤਾ ਮੂੰਹ ਮਿੱਠਾ?
ਨੀ ਚੰਗਾ ਹੀ ਕਰਾਇਆ ਉਹਨੇ ਤਾਂ, ਮੈਂ ਤਾਂ ਨੀ ਅੱਗੇ ਤੋਂ ਬੁਲਾਉਂਦੀ ਇਹਨੂੰ।
ਬਦਾਨੇ ਵੱਟੇ ਬਰਫੀ ਮਿਲੀ ਕਿ ਨਾ?
ਨੀ ਮਿਲਕ ਕੇਕ ਮਿਲ ਗਿਆ, ਹੋਰ ਤੂੰ ਦੱਸ ਕੀ ਸੁਣਨਾ ਮੇਰੇ ਮੂੰਹੋਂ, ਵਾਧੂ ਬੇਇੱਜ਼ਤੀ ਕਰਤੀ ਉਹਨੇ ਤਾਂ ਮੇਰੀ।
ਇੱਥੇ ਹੀ ਸੂਤ ਆਉਂਦੀਆਂ ਤੁਸੀਂ ਵੀ, ਜਾਣ ਜਾਣ ਕੇ ਉਹਦੇ ਨਾਲ ਪੰਗੇ ਲੈਂਦੀਆਂ, ਜਦੋਂ ਪਤਾ ਵੀ ਉਹ ਘਰੇ ਹੀ ਹੋਣਗੀਆਂ, ਸਾਹਮਣੇ ਆ ਜਾ ਕਰੋ ਸਿੱਧੀਆਂ।
ਉਹ ਕਈ ਵਾਰ ਕੀ ਪਤਾ ਚੱਲਦਾ ਨੀ, ਕਈ ਵਾਰ ਤੂੰ ਵੀ ਗਈ ਹੁੰਨੀ ਆ ਕਿਸੇ ਦੇ ਘਰੇ।
ਨਹੀਂ ਚੱਲ ਨੀ ਭੈਣੇ, ਮੈਂ ਤਾਂ ਕਿਤੇ ਨਹੀਂ ਜਾਂਦੀ, ਮੈਨੂੰ ਕਿੱਥੇ ਬਾਹਰ ਨਿਕਲਣ ਦਿੰਦੇ ਆ ਇਹ, ਸਾਹਮਣੇ ਤਾਂ ਪਹਿਰਾ ਲੱਗਾ ਹੁੰਦਾ ਉਹਦਾ।
ਨੀ ਆਹੋ, ਨੀ ਤੈਨੂੰ ਇਹ ਤੇ ਗੁੱਸਾ ਨਹੀਂ ਆਉਂਦਾ? ਸਾਰਾ ਦਿਨ ਐ ਸਿਰ ਤੇ ਚੜਿਆ ਫਿਰਦਾ ਰਹਿੰਦਾ।
ਨੀ ਭੈਣੇ ਬਥੇਰਾ ਆਉਂਦਾ, ਹੁਣ ਗੁੱਸਾ ਕਰਕੇ ਕੀ ਕਰੀਏ। ਚੱਲ ਬਹਿ ਜਾ, ਮੈਂ ਚਾਹ ਲੈ ਕੇ ਆਉਣੀ ਆ।
ਨੀ ਨਾ ਨਾ ਭੈਣੇ, ਗਰਮੀ ਬਥੇਰੀ ਆ, ਮੇਰਾ ਚਾਹ ਪੀਣ ਨੂੰ ਦਿਲ ਨਹੀਂ ਕਰ ਰਿਹਾ।
ਹਾਏ ਹਾਏ, ਨੀ ਤਾਏ ਦੀਆਂ ਗੱਲਾਂ 'ਚ ਮੈਂ ਤਾਂ ਭੁੱਲ ਗਈ ਵਧਾਈਆਂ ਤੁਹਾਨੂੰ ਤੁਹਾਡੀ ਗੱਡੀ ਦੀਆਂ।
ਨੀ ਚੱਲ ਚੰਗਾ, ਸ਼ੁਕਰ ਆ ਤੈਨੂੰ ਵੀ ਯਾਦ ਆ ਗਿਆ, ਨਹੀਂ ਮੈਂ ਤਾਂ ਹੀ ਮੁੜਨ ਲੱਗੀ ਸੀ।
ਚੱਲ ਲਿਆ ਫੜਾ ਬਦਾਨਾ, ਆ ਜਾ। ਚਾਹ ਨਹੀਂ ਪੀਣੀ ਤਾਂ ਨਿੰਬੂ ਪਾਣੀ ਬਣਾਇਆ ਉਹ ਪੀ ਜਾ।
ਚੱਲ ਆ ਜਾ, ਮੈਂ ਵੀ ਤੇਰੇ ਨਾਲ ਹੀ ਚੱਲਦੀ ਆ।
ਜੇ ਕਿਤੇ ਬਾਹਰ ਬਿਠਾ ਕੇ ਨਿੰਬੂ ਪਾਣੀ ਪਿਆਉਣ ਲੱਗ ਗਈ, ਇਹ ਨਹੀਂ ਪਤਾ ਗਲਾਸ ਹੀ ਖੋਲੇ ਤੇਰੇ ਹੱਥ 'ਚੋਂ।
ਨੀ ਆਹੋ, ਕੁਛ ਨਹੀਂ ਪਤਾ ਇਹਦਾ ਤਾਂ।
ਨਹੀਂ ਆ ਜਾ ਭੈਣੇ, ਚੱਕਵੇਂ ਜਿਹੇ ਪੈਰ। ਇੱਕ ਭੈਣੇ ਤੈਨੂੰ ਮੈਂ ਹੋਰ ਗੱਲ ਦੱਸਾਂ, ਉਹ ਤਾਂ ਤੂੰ ਮੈਨੂੰ ਗਾਲਾਂ ਦੇਵੇਂਗੀ ਮਨੋ ਮਨੀ ਤਾਂ ਹੈ ਨਹੀਂ। ਭੈਣੇ ਤੁਹਾਡਾ ਬੁੜਾ ਜਿਵੇਂ ਸਿਆਣਾ ਬਿਆਣਾ ਗਾ ਹਨਾ, ਬਾਹਲੀਆਂ ਟਿੱਚਰਾਂ ਕਰਦਾ ਭੈਣੇ, ਇੰਨੇ ਮਖੌਲ ਕਰਦਾ, ਮੈਨੂੰ ਤਾਂ ਖੜਨ ਨਹੀਂ ਦਿੰਦਾ ਕਿਤੇ।
ਨੀ ਭੈਣੇ, ਉਹਦਾ ਸੁਭਾਅ ਇਹੋ ਜਿਹਾ ਮਖੌਲੀ, ਚਿੱਤ ਚ ਪੁੰਨ ਪਾਪ ਤਾਂ ਉਹਦੇ ਹੈ ਹੀ ਨਹੀਂ ਕੋਈ।
ਅੱਛਾ। ਨਹੀਂ ਭੈਣੇ ਖੜ ਜਾ ਮਾੜਾ ਜਿਹਾ, ਇੱਧਰ ਜੇ ਕੁਛ ਆਊਗਾ ਆਪਾਂ ਚੜ ਜਾਂਗੇ।
ਹਾਂ। ਨੀ ਭੈਣੇ, ਕਿਹੜਾ ਕੁਛ ਆਊਗਾ? ਮੇਰੇ ਤਾਂ ਘਰੇ ਕੰਮ ਬਹੁਤ ਪਿਆ, ਤੁਰ ਚੱਲਦੇ ਆ।
ਨਹੀਂ ਕੋਈ ਨਾ, ਇੱਕ ਆ ਸਾਡਾ ਬੁੜਾ ਦੇਖ ਲੈ, ਸਾਡਾ ਬੁੜਾ ਚੱਲ ਇੰਨਾ ਕੁ ਤਾਂ ਸ਼ੁਕਰ ਆ ਮਖੌਲ ਕਰਦਾ, ਕਿਸੇ ਨੂੰ ਕੁਛ ਕਹਿੰਦਾ ਤਾਂ ਨਹੀਂ ਹੈਗਾ। ਆ ਸਾਡੇ ਵਾਲਾ ਦਾ ਕੰਜਰ ਖੁੰਡੇ ਚਲਾਉਂਦਾਗਾ, ਐ ਬਗਾ ਬਗਾ ਮਾਰਦਾਗਾ।
ਅਹੀ ਜੀ ਕਾਲੀ ਜੀਭ ਵਾਲੀ ਮੱਥੇ ਲੱਗੀ ਦੀ ਆ ਸਕੂਟਰੀ ਇਹ ਦੇਗੀ ਜਵਾਬ। ਪਤਾ ਨਹੀਂ ਟਾਇਰ ਚੋਂ ਹਵਾ ਨਿਕਲੀ ਐ, ਪਤਾ ਨਹੀਂ ਟਿਊਬਲੈਸ ਹੋਈ ਐ। ਇਹ ਕਾਹਨੂੰ ਟਿਕਣ ਦਿੰਦੀਆਂ ਜੀਭ ਵਾਲੀਆਂ, ਕਾਹਨੂੰ ਜਾਣ ਦਿੰਦੀਆਂ ਨੇ ਕਿਸੇ ਪਾਸੇ? ਹੈਂ, ਰੋਡ ਨਹੀਂ ਕਿਹੜਾ, ਇਹ ਸੌਖੀ ਐ। ਹੋਰ ਤੜਕੀ ਲੱਗ ਜਾਣਗੀਆਂ ਕਾਂ ਕਾਂ ਰੌਲੀ ਪਾਉਣ, ਕਿੱਥੇ ਚੱਲਿਆ ਫਲਾਣੇ ਦਾ ਵੀ। ਤੁਸੀਂ ਦੱਸ ਕੀ ਰੋੜੀਆਂ ਲੈਣੀਆਂ ਨੇ, ਜਿਹੜੇ ਕੰਮ ਨੇ ਉਹ ਕਰ ਲਓ ਬੰਦਿਆਂ ਵਾਲੇ।
ਨਹੀਂ ਚੱਲ ਚੰਗਾ, ਨਿੰਬੂ ਪਾਣੀ ਤਾਂ ਬਾਲਾ ਹੀ ਸਵਾਦ ਸੀਗਾ।
ਨਹੀਂ ਚੱਲ ਤੂੰ ਆਈ, ਮੇਰਾ ਵੀ ਦੋ ਘੜੀ ਜੀ ਲੱਗ ਗਿਆ। ਨਹੀਂ ਇੱਥੇ ਡੌਰ ਭਰ ਵਾਂਗੂ ਬੈਠੀ ਰਹਿੰਦੀ, ਝਾਕੀ ਜਾਂਦੀ।
ਚੰਗਾ ਭੈਣੇ, ਜਾਨੀ ਆ ਮੈਂ। ਨਹੀਂ ਹਲੇ ਵੀ ਉੱਥੇ ਹੀ ਫਿਰੀ ਜਾਂਦਾ।
ਚੱਲ ਜਾ।
ਐ ਕਰ, ਮੈਨੂੰ ਤਾਂ ਗੇਟ ਤੱਕ ਛੱਡ ਕੇ ਆ।
ਨਹੀਂ ਇੱਕ ਤਾਂ ਤੁਸੀਂ ਡਰਦੀਆਂ ਬਾਲਾ, ਉਹ ਕਿ ਡਾਂਗ ਮਾਰਦਾ ਤੁਹਾਡੇ ਸਿਰ।
ਆ ਮੈਨੂੰ ਨਹੀਂ ਪਤਾ, ਨਹੀਂ ਆ ਕੇ ਮੈਨੂੰ ਤਾਂ ਛੱਡ ਕੇ ਜਾ, ਕੀ ਪਤਾ ਬੁਰਕਾ ਹੀ ਵੱਡੇ।
ਚੱਲ ਨਹੀਂ ਆ ਜਾ। ਤੁਸੀਂ ਤਾਂ ਐਂ ਕਰਦੀਆਂ ਜਿਵੇਂ ਉਹ ਸਾਡੇ ਘਰ ਦਾ ਤਾਇਆ ਨਹੀਂ ਕੁੱਤਾ ਹੋਵੇ। ਨਹੀਂ ਸਿਰ ਤੇ ਚੁੰਨੀ ਚੰਨੀ ਲੈ ਲਿਆ ਕਰ, ਤਾਂ ਹੀ ਤਾਂ ਉਹ ਟੱਪਦਾ ਫਿਰ।
ਬੱਲੇ ਓਏ ਤੁਹਾਡੇ ਜਵਾਖੋ, ਭਾਈ ਤੁਸੀਂ ਵੀ ਨਾਲ ਜਾਓਗੇ, ਵਗ ਜਾਓ ਛੱਡਿਓ। ਹੋਰ ਹੁਣ ਫਿਰ ਤੁਹਾਨੂੰ ਛੱਡ ਜੂ, ਤੁਸੀਂ ਇਹਨੂੰ ਛੱਡਿਓ, ਐਂ ਗੇੜੇ ਦਿੰਦੇ ਫਿਰੀ ਜਾਓ, ਤੁਹਾਨੂੰ ਕਿਹੜਾ ਕੰਮ ਆ ਕੋਈ?
ਓ ਤਾਇਆ ਜੀ ਕਿਉਂ ਬੋਲਣ ਲੱਗ ਜਾਂਦੇ ਹੋ? ਅਸੀਂ ਕਿਹੜਾ ਖੇਡਾ ਪਾਉਣਾ ਇੱਥੇ ਛੱਡਣ ਛਡਾਉਣ ਵਾਲਾ? ਉਹ ਕਹਿੰਦੀ ਬਾਹਰ ਤੱਕ ਮੈਨੂੰ ਛੱਡ ਕੇ ਆ, ਤਾਏ ਤੋਂ ਡਰ ਲੱਗਦਾ।
ਆ ਊਂ ਕਾਹਨੂੰ ਕਿਤੇ ਗਈ ਆ ਬਾਹਰ ਤੱਕ ਇਹ? ਸਾਰਾ ਦਿਨ ਤਾਂ ਇੱਥੇ ਹੀ ਭੌਂਕਦੀ ਫਿਰਦੀ ਆ ਸੋਰੀ ਇਹ। ਹਾਂ
ਚੱਲ ਤੂੰ ਜਾ, ਕੋਈ ਨਹੀਂ,
ਨਹੀਂ ਆ ਦੇਖ ਲਾ।
ਬੱਲੇ ਕੋਈ ਇਹ।
ਨਹੀਂ ਇਹਦਾ ਬੋਲੀ ਜਾਣਾ ਹੁੰਦਾ।
ਹਾਂ
ਤਾਇਆ ਜੀ ਕਿਉਂ ਤੁਸੀਂ ਐਵੇਂ ਕਰਦੇ ਹੁੰਨੇ ਆ?
ਉਹ ਜਵਾਖੋ, ਤੂੰ ਤਾਂ ਬਹਾਨਾ ਇੱਥੇ ਆਂਦਾ, ਛੱਡ ਕੇ ਆਉਣਾ, ਛੱਡ ਕੇ ਆਉਣਾ, ਕਿ ਤੈਨੂੰ ਤੁਰਿਆ ਜਾਂਦਾ ਹੈਗਾ? ਮੈਨੂੰ ਇਹ ਦੱਸ ਪਹਿਲਾਂ, ਤੁਸੀਂ ਆਪਦਾ ਕੰਮ ਕਰ ਲਓ ਕੋਈ।
ਮੇਰੀ ਗੱਲ ਸੁਣੋ, ਜਦੋਂ ਅਗਲਾ ਇਧਰੋਂ ਆਉਂਦਾ ਤੁਸੀਂ ਤਾਂ ਨਹੀਂ ਗਾਂਹ ਟੱਪਣ ਦਿੰਦੇ, ਜੇ ਅਗਲਾ ਗਾਂਹ ਟੱਪ ਜਾਂਦਾ ਉਹ ਉੱਥੇ ਢਾਲ ਤੇ ਖੜਾ ਟੱਪੀ ਜਾਂਦਾ ਵੀ ਤੁਹਾਡਾ ਤਾਇਆ ਸਾਹਮਣੇ ਬੈਠਾ ਸੀ, ਜਾਈਏ ਕਿਵੇਂ?
ਹਾਂ ਨਹੀਂ ਕੁੜੀਏ, ਮੈਂ ਕੰਮ ਦੀਆਂ ਗੱਲਾਂ ਕਹਿਣਾ ਹੈ, ਉੱਥੋਂ ਆਈਆਂ ਛੱਡ ਕੇ ਤੈਂ ਆਪਦਾ ਟਾਈਮ ਖਰਾਬ ਕਰਿਆ, ਇੰਨੇ 'ਚ ਤਾਂ ਉਹ ਕੰਮ ਹੋਰ ਕਰ ਲੈਂਦੀ, ਇਹ ਤਾਂ ਆਪੇ ਵਗ ਜਾਂਦੀ, ਲੰਘ ਜਾਂਦੀ ਗਾਂ। ਇਹ ਦੱਸ।
ਟਾਈਮ ਖਰਾਬ ਕਰਨ ਨੂੰ ਮੈਂ ਕਿਹੜਾ ਮੋਦੀ ਦੀ ਪੀਏ ਲੱਗੀ ਆ ਵੀ ਮੈਂ ਬਾਹਲਾ ਹੀ ਕੰਮ ਕਰਨੇ ਹੁੰਦੇ ਆ?
ਹਾਂ
ਸਾਰੇ ਤਾਂ ਨਿਬੜੇ ਪਏ ਆ ਘਰ ਦੇ ਕੰਮ।
ਵਗ ਜਾ, ਜਾ ਦੋ ਘਰਾਂ 'ਚ ਹੋਰ ਗੇੜਾ ਦੇ ਜੇ ਨਿਬੜੇ ਪਏ ਨੇ, ਵਗ ਜਾ। ਹਾਂ ਗੱਲ ਆ ਕੋਈ।
ਘਰੇ ਇਕੱਲੇ ਰਹੀਦਾ, ਕਿਸੇ ਨੂੰ ਆ ਜਾਣ ਦਿਆ ਕਰੋ।
ਚੰਗਾ ਆਓ। ਜ਼ਮੀਨ ਅੰਦਰ ਖੜਦੀਆਂ ਕਿਸੇ ਟਾਈਮ ਤਾਂ ਤੁਸੀਂ ਅੰਦਰ ਖੜ ਜਾਓ। ਦੱਸ ਕਹਿੰਦੀ ਮੈਂ ਛੱਡ ਕੇ ਆਉਣੀ ਇਹਨੂੰ, ਲੈ ਦੱਸ ਛੱਡ ਕੇ ਤੇ ਗੋਡੇ ਆਕੜ ਰਹੇ ਨੇ, ਛੱਡ ਕੇ ਹੈਂ।
ਹੈ ਮੰਗੇ ਓਏ, ਮੇਰਾ ਤਾਂ ਮਨ ਐ ਕਰਦਾ ਯਾਰ ਮੈਂ ਗਵਈਆ ਬਣ ਜਾ।
ਹੋ। ਉਹ ਕਿਤੇ ਕੁਛ ਹੋਰ ਨਾ ਬਣ ਜੇ, ਆ ਤੜਾਈਆਂ ਫੜ ਲੈ ਜੀਰੀ ਚੋਂ।
ਉਹ ਜੀਰੀ ਚ ਹੈ ਨਹੀਂ ਕੁਛ। ਪਤਾ ਕਿਆ, ਮੈਨੂੰ ਗਾਣਾ ਦੇਖ ਗਾਉਣਾ ਵੀ ਆਉਂਦਾ, ਮੈਨੂੰ ਲਿਖਣੇ ਵੀ ਆਉਂਦੇ ਨੇ ਗਾਣੇ, ਇੰਨੇ ਲਿਖ ਰੱਖੇ ਨੇ ਮੈਂ ਤਾਂ।
ਹਾਂ। ਅੱਛਾ, ਕਿਹੜਾ ਓਏ?
ਹਾਂ, ਤੈਨੂੰ ਸੁਣਾਵਾਂ ਇੱਕ ਗਾਣਾ?
ਚੱਲ ਸੁਣਾ ਦੇ।
ਆਹ ਦੇਖ, ਕਹਿੰਦੇ ਨੇ, ਹੋ ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਵਰਗੀ, ਹੋ ਲਾਲੀ ਹੋ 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 ਲਾਲੀ ਹੋ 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 ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਵਰਗੀ। ਕਿਉਂ ਸੋਹਣਾ?
ਲੈ ਦੇਖ ਲੈ ਪੁੱਤ, ਕਿਹਦਾ ਕੁਛ ਆ ਇਹ? ਇਹਨਾਂ ਨੇ ਸੰਗ ਸ਼ਰਮੀ ਲਾ ਰੱਖੀ ਆ। ਇਹ ਤੀਵੀਆਂ ਨੂੰ ਦੇਖ ਕੇ ਗਾਣੇ ਗਾਉਂਦੇ ਨੇ। ਆਪਣੇ ਪਿੰਡ 'ਚ ਤਾਂ ਕੋਈ ਇਹੋ ਜਿਹਾ ਰਿਵਾਜ ਨਹੀਂ ਹੈਗਾ।
ਬੇਬੇ, ਮੈਂ ਸਾਰਾ ਕੁਝ ਜਾਣਦੀ ਆ ਇਹਨਾਂ ਦਾ, ਜਾਣਦੀ ਆ ਕਿਹੋ ਜਿਹੇ ਮਲੰਗ ਨੇ। ਕੋਈ ਨਾ, ਮੈਂ ਪੁੱਛਦੀ ਆ ਇਹਨਾਂ ਨੂੰ, ਆ ਜਾ ਕੇ।
ਚੱਲ।
भाई यहाँ पे क्या हो रहा भाई?
ਚੰਗੀ ਤਰ੍ਹਾਂ ਕੰਡ ਝਾੜ ਕਰ ਇਹਨਾਂ ਦੀ, ਜਮੀ ਸ਼ਰਮ ਲਾ ਲਈ ਇਹਨਾਂ ਨੇ।
ਨਾ ਮੈਂ ਤੈਨੂੰ ਸ਼ਰਮੇ ਨਹੀਂ ਹੈਗੀ ਹੈ? ਅੱਜ ਫੇਰ ਉਹੀ ਲੱਛਣ ਕਰਨ ਲੱਗ ਗਿਆ। ਮਲੰਗ ਐ ਸਿਰੇ ਦਾ ਮਲੰਗ। ਦੇਖ ਲੈ, ਗਾਣੇ ਗਾਉਂਦਾ ਮੈਨੂੰ ਦੇਖ ਦੇਖ ਕੇ। ਬੀਬੀ, ਇਹਨਾਂ ਨੇ ਇੱਕ ਦਿਨ ਪਹਿਲਾਂ ਵੀ ਮੇਰੇ ਨਾਲ ਐਂ ਕੀਤੀ ਸੀਗੀ। ਮੈਂ ਚਾਹ ਲੈ ਕੇ ਆਉਂਦੀ ਸੀ ਤੁਰੀ, ਬੋਲੀਆਂ ਪਾਉਂਦਾ ਸੀ ਗੱਲ ਮੈਨੂੰ ਦੇਖ ਦੇਖ ਕੇ।
ਇਹਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਕਰਨੀ ਸੀ ਤਾਂ ਹੀ ਇਹ ਚੰਬਲ ਗਿਆ।
ਨਹੀਂ ਕੀਤੀ ਤੀ ਬੇਬੇ, ਬਥੇਰੀ ਛਿੱਤਰ ਪਰੇਡ ਕੀਤੀ ਤੀ, ਪਰ ਕਾਹਨੂੰ ਸੁਧਰਨ ਵਾਲੀ ਜਾਤ ਹੈ ਇਹ। ਆਹ ਦੇਖ, ਇੱਕ ਉਹ ਰਲ ਰਿਹਾ ਨਾਲ, ਉਹਦੇ ਘਰ ਤਾਂ ਮੈਂ ਲਾਂਬਾ ਵੀ ਲੈ ਕੇ ਗਈ ਤੀ। ਬੇ ਤੂੰ ਵੀ ਇਹੋ ਜਿਹਾ ਹੋ ਗਿਆ ਨਾ ਰਲ ਕੇ। ਤੂੰ ਤਾਂ ਮਾੜੀ ਮੋਟੀ ਸ਼ਰਮ ਖਾ ਲੈ, ਪਿੰਡ 'ਚ ਰਹਿੰਦੇ ਆਪਾਂ ਇੱਕ ਪਿੰਡ 'ਚ।
ਉਹ ਮੰਗੇ ਓਏ, ਆ ਕਿੱਧਰੋਂ ਆ ਗਈਆਂ ਉਰੇ?
ਹੋ।
ਉਹ ਮੈਂ ਤੈਨੂੰ ਕੀ ਕਹਿਤਾ? ਨਾਲੇ ਮੈਂ ਗਾਣੇ ਗਾਉਣੇ ਨੇ, ਆਪਦੇ ਗਾਉਣੇ ਨੇ, ਮੈਂ ਤੈਨੂੰ ਕੀ ਕਿਹਾ ਫਿਰ? ਨਾ ਹਾਂ।
ਹਾਂ, ਹੁਣ ਖੇਤ 'ਚ ਨਹੀਂ ਗਾਵਾਂਗੇ, ਹੋਰ ਕੀ ਮੜੀਆਂ 'ਚ ਗਾਵਾਂਗੇ ਜਾ ਕੇ?
ਹਾਂ, ਨਾਲ ਮੈਂ ਤੈਨੂੰ ਦੇਖ ਕੇ ਕੋਈ ਨਹੀਂ ਗਾਣਾ ਗਾਇਆ, ਮੈਂ ਤਾਂ ਗਵਈਆ ਬਣਦਾ ਸੀ ਤਾਂ ਗਾਇਆ ਗਾਣਾ।
ਹਾਂ, ਦੇਖ ਲਾ, ਉਹ ਸਿੰਡਲ ਜੀ ਹੂਰ ਪਰੀ ਕਹੂੰਦੀ ਆ, ਕਹਿੰਦੀ ਲੈ ਮੈਨੂੰ ਦੇਖ ਕੇ ਗਾਣੇ ਗਾਉਂਦੇ ਹੋ।
ਹਾਂ ਬੇਬੇ, ਮੇਰੀ ਗੱਲ ਸੁਣ, ਸਾਰੇ ਪਿੰਡਾਂ 'ਚ ਗਾਉਂਦੇ ਨੇ, ਇਹ ਕਿਹੜਾ ਕੋਈ ਨਵਾਂ ਪਿੰਡ ਆ ਵੀ ਇੱਥੇ ਗਾਣੇ ਗਾਉਂਦੇ ਅਸੀਂ? ਜਦੋਂ ਆਪਦੇ ਪਿੰਡ ਖੇਤ ਨਹੀਂ ਆਂਦੀ, ਅਸੀਂ ਕੀ ਕਰੀਏ?
ਹਾਂ ਹਾਂ।
ਬੂਮਾ ਮਰ ਜਾ, ਦੇਖ ਲੈ ਹਲੇ ਚਾਂਬਲੇ ਮੂਹਰੋਂ ਬੋਲਦੇ ਨੇ ਪੁੱਠਾ ਸਿੱਧਾ, ਪੈਰ ਤੇ ਪਾਣੀ ਨਹੀਂ ਪੈਣ ਦਿੰਦੇ, ਨਾਲੇ ਗਲਤੀਆਂ ਕਰਦੇ ਨੇ, ਨਾਲੇ ਮੂਹਰੋਂ ਸਾਨੂੰ ਹਲੇ ਉਲਟਾ ਬੋਲਦੇ ਨੇ। ਮੇਰੀ ਗੱਲ ਸੁਣ ਲੈ, ਫੜ ਲੈ ਨੀ ਢਿੱਡਲ ਜੇ ਨੂੰ, ਦੇਖੀ ਜਾਂਦੀ ਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ
ਕੋਈ ਗੱਲ ਨਹੀਂ, ਫੜ ਲੈ, ਕੁਛ ਨਹੀਂ ਹੁੰਦਾ, ਫੜ ਲੈ,
ਮਾਰ ਮਗਰੇ ਸਿਰ 'ਚ ਇਹਦੇ।
ਆ ਜਾ।
ਆਵੇਂ ਕਿ ਮੈਂ ਮਾਰਦਾ ਤੂੰ ਕਿਹਨੂੰ ਸੁਧਰਨ
ਫੜ ਲੈ।
ਆ ਦੇਖ ਲੈ।
ਚੱਲ ਤੂੰ ਇੱਧਰ ਹੋ, ਤੂੰ ਇੱਧਰ ਹੋ।
ਕਹਿਣਾ ਤੀ ਨਾਲੇ? ਖੜ ਜਾ ਬੇਬੇ, ਖੜ ਜਾ ਬੇਬੇ, ਖੜ ਜਾ ਬੇਬੇ, ਖੜ ਜਾ, ਇਹਨੂੰ ਦੇਖ ਹੀ ਲਵਾਂ ਅੱਜ ਮੈਂ।
ਮੈਂ
ਤੈਨੂੰ ਸਿੰਡਲ ਜੀ ਕਰਦੀ ਕੀ ਆ? ਦੇਖੋ
ਖੜ ਜਾ ਬੇਬੇ।
ਨਹੀਂ ਤੂੰ ਉਰਾ, ਨਹੀਂ ਤੂੰ, ਨਹੀਂ ਤੂੰ, ਹਾਏ ਹਾਏ ਮੈਂ ਮਰ ਜਾ, ਨਹੀਂ ਬੇ ਮਰ ਜਾਣਿਆ, ਹੈ ਬੇ ਮਰ ਜਾਣਿਆ ਹੈ।
ਛਿਪਕਲੀ ਜੀ। ਖੜ ਜਾ, ਆ ਜਾ, ਆ ਜਾ, ਤੈਨੂੰ ਮੈਂ ਛੱਡਦਾ ਜੀਰੀ ਚ। ਆ ਜਾ, ਆ ਜਾ, ਹੁਣ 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 ਮਾਰ ਮਗਰਾ, ਇੱਟ ਮਾਰ ਇਹਦੇ, ਇੱਟ ਮਾਰ।
ਮੇਰੀ ਧੀ ਨੂੰ ਤੁਸੀਂ ਬੇਸ਼ਰਮੋ, ਬੇ ਬੇ ਹੱਥੋਂ ਪਾਈ ਕਰੀ ਮੇਰੀ ਧੀ ਨੂੰ ਤੁਸੀਂ ਨੇ, ਬੇ ਸ਼ਰਮ ਮੰਨ ਬੇ ਹੈ।
ਦੇਖ ਤਾਂ, ਖੜ ਜਾ, ਖੜ, ਖੜ ਜਾ, ਇਹ ਤੈਨੂੰ ਵੀ ਛੱਡ ਦੂੰ।
ਬੇਬੇ, ਮੇਰੀ ਚੱਪਲ
ਕੋਈ ਨਾ, ਕੋਈ ਨਾ, ਇਹ ਤਾਂ ਮੈਂ ਬਣਾਉਣੇ ਰਾ ਹੈ।
ਖੜ ਜਾ, ਖੜਾ ਹੋ ਜਾ। ਹੈਂ।
ਫੜ ਲੈ ਨੀ, ਫੜ ਲੈ, ਫੜ ਲੈ, ਸਿੱਟ ਲੈ ਮੇਰੇ ਬੇ ਪਿਓ ਦੇ।
ਦੇਖੀ ਕੁੜੀਏ, ਹੁਣ ਨਹੀਂ ਛੱਡਦਾ ਤੈਨੂੰ।
ਹਾਏ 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 ਹਾਏ, ਬੇ ਛੱਡ ਦੇ, ਮਰ ਜਾਣਿਆ।
ਹੈ ਨਹੀਂ ਹੈ ਮਗਰਾ ਖੜਾ ਹੋ ਜਾਵੇ।
ਹਾਏ ਹਾਏ, ਬੂ ਮੈਂ ਮਰ ਜਾ, ਫੜ ਜਾਵੇ ਹੈ ਹੈ।
ਓਏ ਓਏ, ਆ ਜਾ ਛੇਤੀ ਜੀਰੀ ਚ ਆ ਜਾ, ਹੁਣ ਤਾਂ ਉੱਤੇ ਦੀ ਹੋ ਗਿਆ।
ਕਿੱਥੇ ਚਾਂਬਲੇ ਨੇ?
ਮਾਰ ਬੇਬੇ।
ਖੜ ਕੇ ਕੀ ਕਰਦੇ ਹੋ? ਜੇ ਵੱਡੇ ਸੂਰਮੇ ਹੋ, ਬਾਹਰ ਨਿਕਲੋ, ਇੱਥੇ ਲਾਓ ਮੱਥਾ ਮੇਰੇ ਨਾਲ ਆ ਕੇ।
ਆ ਜਾ, ਆ ਥਾਪੀ, ਆ ਜਾ। ਹਾਂ, ਅਸੀਂ ਡਰਦੇ ਆ ਹੁਣ।
ਦੇਖ ਲੈ ਮਰ ਜਾਣਿਆ ਬੇ, ਤੇਰਾ ਤੋਪ ਵਰਗਾ ਢਿੱਡ ਮੈਂ ਮਿੰਟ ਚ ਬਣਾ ਦੂੰਗੀ, ਦੇਖੀ ਸਹੀ।
ਮਗਰਾ ਆ ਜਾ ਓਏ, ਮੈਂ ਕਹਿੰਦਾ ਸਮਾਰ ਕੇ ਆਈਏ ਇਹਨਾਂ ਨੂੰ ਜਿਆਦੀ ਸਿਰ ਚ ਖੜ ਹੁਣ, ਖੜ ਜਾ, ਆ ਜਾ ਆ ਜਾ ਆ ਜਾ ਆ ਜਾ।
ਆ ਜਾ, ਆ ਜਾ, ਖੜ ਜਾ, ਖੜ ਜਾ ਬੇਬੇ, ਖੜ ਜਾ, ਖੜ ਜਾ, ਖੜ ਜਾ।
ਮੈਂ ਮੂੰਹ ਤੇ ਮਾਰੂਗਾ ਰਾ।
ਮਾਰੂ ਜਾ।
ਪਰ ਤੇਰੇ
ਗਾਰਾ ਤੂੰ ਕੀ ਗਾਰਾ, ਮੈਂ ਮਾਰੂੰਗੀ ਗਾਰਾ।
ਹੈ ਨਹੀਂ, ਭੱਜ ਲਾ ਮਗਰਾ।
ਕੀ ਜਾਂਦੀ ਆ ਨੀ ਕੁੜੀ, ਆ ਇੱਧਰ ਆ ਤੂੰ, ਚੱਲ।
ਬੇਬੇ, ਮੇਰੇ ਮੂੰਹ 'ਚ ਗਾਰਾ ਪਾਤਾ।
ਮੈਂ ਕਿਹਾ ਤੂੰ ਦੇਖ ਸਹੀ ਇਹਨਾਂ ਨਾਲ ਕੀ ਬਣਦਾ ਕੰਜਰਾਂ ਨਾਲ। ਤੇਰਾ ਤੋਪ ਵਰਗਾ ਢਿੱਡ ਜੇ ਨਾ ਬਣਾਇਆ ਵੇ, ਪਟੇ ਲਵਾਉਂ ਤੇਰੇ ਪਟੇ।
ਆਈ ਜਾਊਂਗੀ, ਆਈ ਜਾਊਂਗੀ ਘਰੇ, ਲਿਬੜੀ ਤਿਬੜੀ ਤੁਹਾਡੇ ਘਰੇ ਲਾਂਭਾ ਦੇ ਕੇ ਆਊਂਗੀ ਕੰਜਰਾ ਅੱਜ।
ਚੱਲ ਚੱਲ, ਮੇਰਾ ਤਾਇਆ ਉੱਥੇ ਹੀ ਆ, ਸੋਨੂੰ ਸਮਾਰੂ। ਮੇਰੀ ਬੀਬੀ ਨੂੰ ਕਹੂੰ ਵੀ ਇਹਨੂੰ ਕੁੱਟ।
ਤਾਇਆ ਕੀ ਥਾਣੇਦਾਰ ਲੱਗਿਆਗਾ? ਕੋਈ ਗੱਲ ਨਹੀਂ, ਤਾਏ ਨੂੰ ਵੀ ਵਿੱਚ ਹੀ ਸੱਟੂ ਮੈਂ, ਦੇਖੀ ਅੱਜ।
ਚੱਲ ਚੱਲ, ਮੈਂ
ਕੀ ਗੱਲ ਕਰਨੀ ਆ ਤੂੰ?
ਉਹ ਖੜ ਜਾ ਬੇਬੇ, ਚੱਪਲ ਲੱਭ ਲਾਂ ਮੈਂ ਆਪਦੀ।
ਵੇ ਤੇਰਾ ਥਾਣੇ ਚ ਬਣਾਉਗੀ ਮੱਦੂ, ਉੱਥੇ ਪਵਾਉਂ ਤੇਰਾ ਭੰਗੜਾ ਜਿਵੇਂ ਹੁਣ ਉੱਥੇ ਮਾਰੀ ਥਾਪੀਆਂ।
ਲੈ ਫੜ, ਲੈ ਜਾ ਆਪਦੀ।
ਦੇਖ ਲੈ, ਇਹ ਤਾਂ ਚੱਪਲ ਚੋਰ ਨੇ, ਚੱਪਲ ਚੱਕ ਕੇ ਲੈ ਗਏ ਤੀ ਆਪਣੀ।
ਕੋਈ ਨਾ ਕੋਈ ਨਾ, ਚੱਲ ਨੀ ਕੁੜੀਏ।
ਲੰਘ ਜਾ, ਲੰਘ ਜਾ,
ਥਾਣੇ ਜਾਵਾਂਗੇ, ਥਾਣੇ ਤੁਹਾਡੇ ਪਟੇ ਲਵਾਵਾਂਗੇ ਸਮਾਰ ਕੇ।
ਲੰਘ ਜਾ,
ਮੇਰੀ ਗੱਲ ਸੁਣ, ਐਵੇਂ ਜਿਵੇਂ
ਹਾਂ,
ਲੰਘ ਜਾ, ਉਹਦਾ ਗਲਤੀ ਹੈ ਤੀ ਸਾਡੀ।
ਚੱਲ
ਤੈਨੂੰ ਤਾਂ ਮੈਂ ਬਣਾਉਂਗੀ ਗਵੱਈਆ ਸਮਾਰ ਕੇ, ਢੋਲਕੀਆਂ ਖਾੜੇ ਤੁਹਾਡੇ ਥਾਣੇ 'ਚ ਹੀ ਵਗ ਜਾਣਗੇ ਅੱਜ, ਦੇਖੀ ਜਾ।
ਆ ਜਾ ਓਏ ਮੱਗਰਾ, ਮੈਂ ਕਹਿਣਾ
ਹਾਂ, ਲੈ ਫੜ,
ਮੇਰੀ ਚਾਪਲੀ ਫੜਾ ਕੇ ਰੱਖ, ਚੱਲ ਤੁਰਦੀ ਲੱਗ, ਸਿੱਧੀ ਕੌਰੀਆਂ ਚੱਲ।
ਚੱਲ
ਖਾਣਾ ਮੇਰੇ ਪਿਓ ਦੇ ਸਾਲਿਆਂ ਤੇ, ਦੇਖੀ ਸਹੀ ਨਾ ਨਾ ਜੇ ਮੈਂ ਥਾਪੀਆਂ ਮਾਰਦਾ ਨਾ, ਇਹਦਾ ਮੈਂ ਬਣਾਉਂਗੀ ਮੱਦੂ।
ਬੇਬੇ, ਚੱਲ ਇਹਨਾਂ ਦੇ ਘਰੇ ਚੱਲ, ਪਹਿਲਾਂ ਤਾਂ ਐਂ ਦਿਖਾਉਂਗੀ ਵੀ ਤੁਹਾਡੇ ਮੱਗਰ ਨੇ ਕੀ ਹਾਲ ਕੀਤਾ ਮੇਰਾ।
ਤੂੰ ਮੇਰੀ ਗੱਲ ਸੁਣ ਲੈ ਨੀ, ਘਰੇ ਕੋਰੇ ਆਪਾਂ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਸਿੱਧੀ ਚੌਂਕੀ 'ਚ ਚੱਲ, ਚੌਂਕੀ 'ਚ। ਆ ਦੇਖ ਲੈ, ਮਰ ਜਾਣਾ, ਚੱਲ ਚੱਲ।
ਬੇਬੇ, ਮੈਂ ਇੱਕ ਵਾਰ ਦੇਖ ਨਾ ਲਵਾਂ ਇਹਨਾਂ ਨੂੰ ਦੁਬਾਰੇ।
ਇਹਨਾਂ ਨਾਲ ਇਹ ਤਾਂ ਕੰਜਰ ਨੇ, ਬੁੱਧੂ ਨੇ, ਕੁੱਤੇ ਬੰਦੇ ਨਾਲ ਕੀ ਬੋਲਣਾ ਹੁੰਦਾ ਹੈ? ਦੇਖ ਲੈ, ਇਹਨੇ ਸ਼ਰਮ ਲਾ ਰੱਖੀ ਇਹਨਾਂ ਨੇ ਤਾਂ।
ਆ ਜਾ
ਚੱਲ ਤੂੰ,
ਕੀ ਰਹਿ ਗਈ ਪਿੰਡ 'ਚ, ਦੇਖ ਲੈ ਮੂੰਹ ਕਾਲਾ ਕਰਾਤਾ ਮੇਰਾ।
ਮਗਰਾ, ਹੁਣ ਚੱਕ ਦੇ ਗਾਣਾ।
ਕੋਈ ਨਾ ਕੋਈ ਨਾ, ਦੇਖੀ ਜਾ, ਮੈਂ ਨਿਪਟੂੰਗੀ, ਜੋ ਬਣੂਗਾ ਮੈਂ ਆਪੇ ਕਰੂੰਗੀ।
ਲਾਲ ਪਰੀ, ਓ ਲਾਲ ਪਰੀ, ਓ ਲਾਲ ਪਰੀ।
ਤੂੰ ਕਿਉਂ ਰੋਨੀ ਆ?
ਬਸ ਚਾਹ ਤਾਂ ਤੁਹਾਡੇ ਬੁੜੇ ਨੇ ਬਥੇਰੀ ਪੀ ਲਿਆਤੀ ਪਹਿਲੀ।
ਹਾਏ ਨਹੀਂ, ਅੱਜ ਨਹੀਂ ਕੁਛ ਕਹਿੰਦਾ ਹੈਗਾ, ਹੁਣ ਜਮਾ ਨਹੀਂ ਕੁਛ ਕਹਿੰਦਾ ਹੈਗਾ।
ਨਾ ਨਹੀਂ ਭੈਣੇ, ਉੱਥੇ ਤਾਂ ਕਿੰਨਾ ਕੁਛ ਬੋਲ ਖੜੇ ਘਰੇ ਹਰ ਕੀ ਕੁਛ ਕਹੂਗਾ।
ਲੈ ਕੁੜੇ, ਐਂ ਕਿਉਂ ਕਰਦੀ ਹੈਗੀ? ਆ ਜਾਂਦੀ ਨਾ, ਮੈਂ ਸੂਟ ਲਿਆਈ ਤੀ ਡਿਪੂ ਚੋਂ, ਉਹ ਦਿਖਾਉਂਗੀ ਤੈਨੂੰ।
ਨਹੀਂ ਭੈਣੇ, ਵਿਹਲੇ ਵਿਹਲੇ ਟਾਈਮ ਚ ਆਉਂਗੀ ਮੈਂ ਫਿਰ ਕਿਤੇ।
ਚੱਲ ਭੈਣੇ, ਤੇਰੀ ਮਰਜ਼ੀ ਆ।
ਹੋਰ ਫੇਰ ਦੇਖ ਕੇ ਜਾਊਂਗੀ।
ਵੱਡੀ ਹਕਾਰੀ ਹੋਈ ਹੈਗੀ। ਨਾ ਇਹ ਨਹੀਂ ਹੈਗਾ ਲੰਬਰਦਾਰਨੀ ਨੂੰ ਵੀ ਤੂੰ ਲੰਬਰਦਾਰਨੀ ਦਾ ਰੋਬ ਮਾਰਦੀ ਆ ਵੀ ਤੂੰ ਆ ਜਾ, ਹੈਂ ਸੂਟ ਦੇਖ ਜਾਂਦੀ। ਬਾਹਲੀ ਖਰਾਬ ਆ ਗਈ। ਕੋਈ ਨਾ, ਜਿੱਦਣ ਪਾ ਕੇ ਗਈ ਨਾ ਉਹਨੇ ਖੇਤ ਵਾਲਿਆਂ ਦੇ ਬੁੜੇ ਦੇ ਭੋਗ ਤੇ, ਫਿਰ ਲੱਗੂਗਾ ਪਤਾ।
ਉਹ ਕਾਹਨੂੰ ਤੜਫੀ ਜਾਂਦਾ ਤੂੰ, ਆਪਦੇ ਟਾਈਮ ਨਾਲ ਆਊਗੀ। ਲਾ ਆ ਗਈ, ਦੇਖ ਲਾ। ਨਾ ਮੈਨੂੰ ਐ ਦੱਸ, ਆ ਗਈ ਹੁਣ, ਤੇਰਾ ਹੋ ਗਿਆ ਟਾਈਮ, ਕਿੱਥੇ ਗਈ ਤੀ ਹੈਂ?
ਹੁਣ ਤੈਨੂੰ ਪਤਾ ਤਾਂ ਹੈਗਾ, ਮੈਂ ਖੇਤ ਗਈ ਤੀ ਉਹਦੇ ਨਾਲ। ਆ ਦੇਖ, ਕੱਦੂ ਤੋੜ ਕੇ ਲਈ, ਨਾਲ ਅਮਰੂਦ ਤੋੜ ਕੇ ਲਈ, ਦੇਖੀ ਸੋਹਣੇ ਪੀਲੇ ਪੀਲੇ ਅਮਰੂਦ ਨੇ।
ਕੱਦੂ ਤੋੜ ਕੇ ਨਾ ਤਾਂ ਅਮਰੂਦ ਦੇਖੇ ਨੇ, ਨਾ ਤਾਂ ਦੇਖੇ ਨੇ ਕੱਦੂ। ਨਹੀਂ ਸ਼ਰਮ ਕਰ ਮਾੜਾ ਮੋਟਾ, ਲੋਕ ਕੀ ਕਹਿਣਗੇ? ਉਥੇ ਬੀੜੀ ਵਾਲੇ ਬੰਦੇ ਫਿਰਦੇ ਹੋਣਗੇ, ਤੂੰ ਸੋਹਣੀ ਲੱਗਦੀ ਉਹਨਾਂ 'ਚ ਬੋਲਦੀ ਐਸ ਵੇਲੇ ਮੈਨੂੰ।
ਨਾ ਫੇਰ ਕੀ ਹੋ ਗਿਆ? ਨਾ ਤੂੰ ਵੀ ਅੱਗਾ ਪਿੱਛਾ ਦੇਖ ਲਿਆ ਕਰ ਬੋਲਣ ਲੱਗਿਆ ਹੈ, ਜਮੀ ਸ਼ਰਮ ਆਂਦਾ। ਉਹਨੂੰ ਕਿਵੇਂ ਕਹਿਤਾ, ਜਰਕਦੇ ਨੇ ਕਹਿਤਾ, ਕਹਿੰਦਾ ਗਹਾਰਾ ਜੀ ਕਿਹਨੂੰ ਲਈ ਫਿਰਦੇ ਆ, ਜੇ ਭਲਾ ਅਗਲੀ ਗੱਲ ਪੈ ਜਾਂਦੀ ਫੇਰ?
ਪੈ ਜਾਂਦੀ ਫਿਰ ਮੈਂ ਕੀ ਡਰਦਾ ਕਿਸੇ ਤੋਂ? ਹਾਂ, ਗਲ ਪੈ ਜਾਂਦੀ ਨਾਲੇ ਹੋਰ।
ਬੇ ਲੰਬਰਦਾਰ ਨਹੀਂ ਆ ਉਹ, ਲੰਬਰਦਾਰ ਦੀ ਬਹੂ ਆ ਗਈ। ਅਗਲੀ ਕੱਲ ਨੂੰ ਲੰਬਰਦਾਰ ਨੂੰ ਭੇਜ ਦੂਗੀ ਘਰੇ।
ਆਹੋ ਹਾਂ, 20 ਦੇਖੇ ਨੇ ਹੋਏ ਜੇ ਮੈਂ ਹਾਂ, ਜਾਂ ਤੂੰ ਨਹੀਂ ਡਰਦੀ, ਦੂਈ ਕਿਉਂ ਡਰੂਗੀ ਮੇਰੇ ਤੋਂ? ਹੈਂ,
बात तो सही है। <laughs> दौड़ना तो पड़ता है।
ਦੱਸ ਪਹਿਲਾਂ ਮੈਨੂੰ। ਹੈਂ?
ਬੜਾ ਸਿਆਪਾ ਛਿੜਿਆ ਵੀ ਮੇਰਾ ਸਿਰ ਦੁਖਦਾਗਾ, ਸੱਟ ਲੱਗ ਰਹੀ ਆ, ਮਾੜਾ ਮੋਟਾ ਤਾਂ ਸੋਚ ਲਿਆ ਕਰ। ਹੈਂ?
ਹਾਂ, ਨਹੀਂ ਮੈਂ ਤਾਂ ਐਂ ਕਹਿੰਦਾ ਤੀ, ਮੈਂ 2 ਰੁਪਏ ਜੋੜ ਕੇ ਨੇ ਵੀ ਬੈਠੇ ਬੈਠੇ ਜਿਉਂਦੇ ਜੀ ਆਪਦੇ ਮੁੰਡੇ ਦਾ ਕੁਝ ਬਣਾ ਜਾਂਦਾ ਨਾ, ਤੁਸੀਂ ਕਰਕੇ ਨਹੀਂ ਦੇਣਾ, ਕੁਝ ਨਹੀਂ ਕਰਾਉਣਾ ਮੇਰੇ ਤੋਂ ਤੁਸੀਂ ਨੇ। ਹਾਂ, ਦੇਖ ਲਈ ਤੂੰ ਅੱਗ ਲੱਗਣਾ।
ਬੇ ਅੱਗ ਲੱਗਣ ਤੇਰੇ ਪੈਸੇ, ਮੈਂ ਕੀ ਕਰਨੇ ਨੇ?
ਨਾਲੇ ਮੇਰੀ ਗੱਲ ਸੁਣ ਲਾ, ਕੱਲ ਨੂੰ ਨਾ ਕਲੇਸ਼ ਕਰੀ।
ਹਾਂ,
ਰੂਪੇ ਨੂੰ ਕਹਿ ਕੇ ਕੱਲ ਨੂੰ ਆਊਗਾ ਇੱਥੇ, ਕੰਧ ਘਟਾਉ ਵਿਚਾਲ ਦੀ, ਗੇਟ ਤੂੰ ਰੱਖ ਲਈ, ਮੈਂ ਇੱਧਰ ਆਪਦਾ ਅੱਡ ਕਰੂੰਗਾ। ਮੈਂ ਤੈਨੂੰ ਹਾਂ ਬਸ ਕੱਢੂੰਗਾ।
ਤੂੰ ਤਾਂ ਹਟਦਾ ਨਹੀਂ, ਤੂੰ ਤਾਂ ਕੰਧ ਕੱਢੇਗਾ, ਕੱਢ ਕੇ ਹੀ ਰਹੇਗਾ। ਕੱਢ ਲਾ, ਮੈਨੂੰ ਕੋਈ ਚੱਕਰ, ਰੋਜ਼ ਰੋਜ਼ ਦਾ ਸਿਆਪਾ ਨਿਬੜ ਜੂਗਾ। ਕੱਢ ਲਾ ਕੰਧ।
ਹਾਂ, ਗੱਲ ਆ ਕੋਈ ਮੇਰੇ ਹੈ ਕਿ ਕੋਈ ਗੱਲ ਨਹੀਂ ਮੰਨਣੀ, ਹੋਰ ਨਹੀਂ ਕਰਨੀ ਕਿਸੇ ਦੀ, ਜਿੱਧਰ ਮਰਜ਼ੀ ਜਾਓ, ਜਿੱਧਰ ਮਰਜ਼ੀ ਨਾ ਜਾਓ। ਹਾਂ,
ਵੇ ਫੇਰ ਕੀ ਹੋ ਗਿਆ, ਕਿਉਂ ਤੜਫਦਾਂਗਾ? ਕਿੱਧਰ ਦੀ ਕੱਢੇਗਾ ਕੰਧ? ਹਾਂ, ਇੱਥੇ ਨੀ ਕੰਧ ਕੱਢੇਗਾ?
ਕੱਢੂੰਗਾ, ਮੈਂ ਕੱਢੂੰਗਾ ਨਹੀਂ।
ਕੱਢੀ ਕੱਢੀ, ਕੱਢ ਕੇ ਦਿਖਾਈ ਮੈਨੂੰ।
ਹਾਂ, ਮੈਂ ਕੱਢੂੰਗਾ, ਮੇਰੀ ਵੀ ਅੜੀ ਆ, ਮੇਰੀ ਵੀ ਅੜੀ ਆ, ਕੰਧ ਮੈਂ ਕੱਲ ਨੂੰ ਕੱਢਣੀ ਹੈ, ਕੱਢਣੀ ਆ ਲਾਜ਼ਮੀ।
ਹਾਂ, ਮੈਂ ਦੇਖੂੰਗੀ ਕੰਧ। ਹਾਂ, ਕਿੱਥੇ ਕੱਢੇਗਾ ਕੰਧ? ਕੱਢੀ ਉਰੋਂ ਦੀ ਕੰਧ। ਹਾਂ, ਦੇਖੂੰਗੀ ਮੈਂ ਵੀ ਕੰਧ ਕੱਢ ਦੇ ਨੂੰ ਤੈਨੂੰ।
ਹਾਂ, ਦੇਖ ਲਈ, ਤੂੰ ਵੀ ਉਰੀ ਆ, ਮੈਂ ਵੀ ਉਰੀ ਆ, ਦੇਖ ਲਈ।
ਹਾਂ, ਦੇਖ ਲੂੰਗੀ ਝੱਟ, ਆਉਣ ਦੇ ਕਿਹੜਾ ਆਊਗਾ ਉਰੇ ਮਿਸਤਰੀ।
ਆਉਣ ਦੇ, ਆਊਗਾ ਆਊਗਾ, ਰੂਪੇ ਨੂੰ ਕਹਿ ਕੇ ਮੈਂ।
ਹਾਂ, ਹੁਣ ਤਾਂ ਰੂਪਾ ਮਸ਼ਹੂਰ ਕਰ ਲਿਆ, ਪਹਿਲਾਂ ਉਹ ਲੀਲੂ ਮਿਸਤਰੀ ਮਸਾਂ ਹਟਾਇਆਗਾ, ਉਹ ਕੰਜਰ ਤੀਜੇ ਦਿਨ ਕਰਨੀ ਤੇ ਅਸੀਂ ਚੱਕ ਕੇ ਆ ਜਾਂਦਾ ਸੀਗਾ।
ਹਾਂ ਹਾਂ, ਉਹ ਨੀ ਲੀਲੂ ਤੇ ਤੋਂ ਡਰਦਾ ਮਾਰਾ ਉਹ ਨਹੀਂ ਆਇਆ ਹੈਗਾ। ਉਹ ਰੂਪਾ ਕਰੜਾ ਕਹਿੰਦਾ ਆਉਣ ਦੇ, ਜਿਹੜੀ ਆਉਣ ਦੀ ਆ, ਕਹਿੰਦਾ ਕੰਧ ਕੱਢ ਕੇ ਰਹੂੰਗਾ, ਕਹਿੰਦਾ ਮੈਂ।
ਹਾਂ, ਲੱਤਾਂ ਤੋੜ ਦੂੰ ਉਹਦੀਆਂ, ਟਟੀਰੀ ਟੰਗੇ ਇਹਦੀਆਂ।
ਹਾਂ, ਨਹੀਂ ਤੂੰ ਵਗ ਜਾ ਮੇਤੋਂ, ਤੂੰ ਲੱਤਾਂ ਨਾ ਤੜਾ ਲਈ ਕਿਤੇ, ਮੈਂ ਤੈਨੂੰ ਦੱਸਾਂ ਗੱਲ। ਵਗ ਜਾ ਤੂੰ, ਕੰਮ ਕਰ ਲੈ ਜਾ।
ਹਾਂ, ਚੰਗੀ ਕਹਿੰਦੇ ਨੇ, ਚੰਗੀ ਕਹਿੰਦੇ ਨੇ ਲੋਕ, ਕਹਿੰਦੇ ਤੁਹਾਡਾ ਬੁੜਾ ਹਰਾਮੀ ਆਗਾ।
ਹਾਂ,
ਚੰਗੀ ਕਹਿੰਦੇ ਨੇ ਵੀ ਹਰਾਮੀ ਆ ਗੱਡਣ ਜੋਗਰਾ।
ਹਰਾਮੀ ਆਪ ਆ, ਹਲੇ ਮੈਨੂੰ ਹਰਾਮੀ ਕਹਿੰਦੇ। ਉਹ ਦੇਖ ਲੈ ਭੈਣ ਮਰਾ ਕਜਿਆ ਕਰਕੇ, ਜਿਹੜਾ ਸਾਰਾ ਦਿਨ ਰਾਤ ਤੁਹਾਡੇ ਮੂਹਰੇ ਕਾਲਾ ਬਲਦ ਕਮਾਉਂਦਾ ਫਿਰਦਾ, ਹਲੇ ਮੈਨੂੰ ਹਰਾਮੀ ਦੱਸਦੀ ਆ। ਗੱਲਾਂ ਦੇਖ ਲੈ। ਹਾਂ
अच्छा।
ਹਾਂ,
ਤੇ ਹੈਗੀਆਂ ਘਰੇ ਕਿ ਨਹੀਂ? ਕਿਹੜਾ ਬੋਲਾਂ ਇਹ ਸੁਣਦੀਆਂ ਨੇ? ਆ ਪਹਿਲਾਂ ਮੈਨੂੰ ਗੇਟ ਤਾਂ ਲਾ ਦੇਣ ਦੇ। ਇਹ ਨਹੀਂ ਪੁੱਠੇ ਪੈਰਾਂ ਵਾਲੀਆਂ ਘਰੇ ਖੜਦੀਆਂ, ਪਤਾ ਨਹੀਂ ਕਿਸੇ ਪਾਸੇ। ਇਹ ਬੋਲ ਨਹੀਂ ਸੁਣਾ ਤੈਨੂੰ।
ਆ ਲਓ ਤਾਇਆ ਜੀ, ਅਮਰੂਦ ਖਾ ਲਓ।
ਲਿਓ ਪੁੱਤ, ਜਿਉਂਦੇ ਰਹੋ। ਉਹ ਚਾਕੂ ਨੂੰ ਕੀ ਹੋਇਆ ਤੀ ਪੁੱਤ, ਐਂ ਦਰੜ ਦਾਂਗੇ ਆਪਾਂ ਤਾਂ। ਹੋਰ ਹੁਣ ਆਹ ਦੇਖ ਲੈ ਪੁੱਤ, ਤੂੰ ਮੇਰਾ ਕਿੰਨਾ ਕਰਦੀ ਆ, ਹੈਂ, ਮੈਂ ਤੈਨੂੰ ਕਿਵੇਂ ਮਾੜੀ ਕਹਿਦਾ। ਆਹ ਤੇਰੀ ਮਾਂ ਦੇਖ ਲਾ, ਵੱਢਣ ਜੋਗਰੀ ਜ਼ਮੀਨੀ ਪੈਰ ਤੇ ਪਾਣੀ ਪਵਾਉਂਦੀ ਹੈਗੀ, ਫਿਰ ਤੂੰ ਕਹਿਦਾ ਨਹੀਂ ਆ ਵੀ ਤੂੰ ਗਾਲਾਂ ਕਾਹਨੂੰ ਦਿੰਨਾ ਤਾਇਆ ਉਹਨੂੰ, ਦੇਖ ਲਾ।
ਤਾਇਆ ਜੀ, ਕਿਸੇ ਵੇਲੇ ਤਾਂ ਚੁੱਪ ਕਰ ਜਾ ਕਰੋ, ਤੁਸੀਂ ਤਾਂ ਬਸ ਮੰਮੀ ਦੇ ਰੇਲ ਹੀ ਪਾਈ ਰੱਖਦੇ ਆ।
ਉਹ ਕਾਹਨੂੰ ਪੁੱਤ, ਆ ਹੁਣ ਦੇਖ ਲੈ 2 ਘੰਟਿਆਂ ਬਾਅਦ ਆਈ ਆ, ਫੇਰ ਵੀ ਆ ਕੇ ਮੇਰੇ ਗਲ ਪੈ ਗਈ, ਤੂੰ ਮੈਨੂੰ ਐਂ ਕਹਿਣਾ, ਤੂੰ ਮੈਨੂੰ ਐਂ ਕਹਿਣਾ। ਦੱਸ ਮੈਂ ਕਹਾਂ ਕਿਉਂ ਉਹਨਾਂ ਨੂੰ, ਹੈਂ, ਕੱਲਾ ਕੋਈ ਦੱਸ। ਹਾਂ,
ਫੇਰ ਕਹਿਣ ਨਾਲ ਕੀ ਹੋ ਜਾਂਦਾ ਤਾਇਆ ਜੀ? ਉਹਨਾਂ ਦੇ ਕੋਈ ਅਸਰ ਹੁੰਦਾਗਾ? ਨਹੀਂ ਹੁੰਦਾ ਨਾ।
ਉਹ ਪੁੱਤ ਖੜਦੀ ਨਹੀਂ, ਜੇ ਘਰੇ ਖੜੇ ਉਰੇ ਘਰੇ ਬੈਠੀ ਨੂੰ ਸਾਰਾ ਸਮਾਨ ਮਿਲੇ ਉਹਨੂੰ, ਹੈਂ। ਕਹਿੰਦੀ ਮੈਂ ਅਮਰੂਦ ਲੈਣ ਗਈ ਆ, ਮੈਂ ਕੱਦੂ ਲੈਣ ਗਈ ਆ, ਆਪਣੇ ਖੇਤ ਸਾੜਾ ਸੜਦਾ ਅਮਰੂਦਾਂ ਦਾ, ਨਾਲੇ ਕੱਦੂਆਂ ਦਾ। ਤੈਨੂੰ ਉਹਨਾਂ ਦੇ ਕੱਦੂ ਜਿਹਾ ਸਵਾਦ ਲੱਗਦੇ ਨੇ, ਹੈਂ, ਦੱਸ ਪਹਿਲਾਂ ਮੈਨੂੰ।
ਹੁਣ ਜਿਹੜੀ ਆਦਤ ਪੈ ਜੇ ਤਾਇਆ ਜੀ, ਨਹੀਂ ਛੁੱਟਦੀ ਹੁੰਦੀ। ਮੰਮੀ ਦੀ
ਹਾਂ,
बात तो सही है। <laughs> दौड़ना तो पड़ता है।
ਆਦਤ ਆ ਗੇੜੇ ਕੱਢਣਾ ਤੇ ਗੱਲਾਂ ਮਾਰਨੀਆਂ।
ਉਹ ਦੇਖ ਮੁੱਤ, ਮੈਂ ਤਾਂ ਤੁਹਾਡੇ ਕਰਕੇ ਖੜਿਆ, ਜੇ ਐਂ ਕਰੂਗੀ ਨਾ ਬਾ ਮੈਂ ਕੁਛ ਮਰਜ਼ੀ ਕਰਾਂ ਨਾ ਕਰਾਂ, ਫੇਰ ਨਾ ਮੈਨੂੰ ਆਖੇ ਤੁਸੀਂ। ਹਾਂ, ਗੱਲ ਆ ਕੋਈ ਦੱਸ।
ਚਲੋ ਠੀਕ ਆ, ਹੁਣ ਕੀ ਕਰੀਏ।
ਹਾਂ।
ਜਮੀ ਸਿਰੇ ਯਾਰ ਖੇਗਾ ਮੂੰਹ ਨੇ।
ਨਾ ਅਮਰੂਦ ਦੇ ਆਈ ਉਹਨੂੰ।
ਹਾਂ, ਦੇ ਆਈ।
ਤੂੰ ਨਹੀਂ ਮਿਟਦੀ, ਸਮਾਰ ਕੇ ਨੂਨ ਲਾ ਕੇ ਚੀਰ ਕੇ ਫਿਰ ਦੇ ਆਉਂਦੀ ਅਮਰੂਦ। ਨਾ ਮੇਰੀ ਗੱਲ ਸੁਣ, ਕਿਉਂ ਚਮਲਾਈ ਜਾਂਦੀ ਉਹਨੂੰ? ਕਦੇ ਉਹਨੂੰ ਸੇਵੀਆਂ ਕਰਕੇ ਦੇਣੀ ਆ, ਕਦੇ ਉਹਨੂੰ ਚੌਲ ਕਰਕੇ ਦੇਣੀ ਆ, ਕਦੇ ਉਹਨੂੰ ਚਾਹ ਕਰਕੇ ਦੇ ਆਉਂਦੀ ਆ। ਕੀ ਗੱਲ ਆ? ਨਾ ਉਹ ਤਾਂ ਕੰਧ ਕੱਢਣ ਨੂੰ ਫਿਰਦਾਗਾ।
ਮੰਮੀ, ਘਰ ਦਾ ਜੀ ਆ ਨਾ, ਤੁਸੀਂ ਹਿੱਕ ਤੇ ਰੱਖ ਕੇ ਲੈ ਜਾਓਗੇ ਸਾਰਾ ਕੁਝ? ਖਾਣ ਪੀਣ ਵਾਲੀਆਂ ਚੀਜ਼ਾਂ ਹੀ ਆ, ਫੇਰ ਕੀ ਹੋ ਗਿਆ? ਆਹ ਕਿਉਂ ਮਾੜੀ ਮਾੜੀ ਗੱਲ ਤੇ ਵਿਤਕਰਾ ਕਰਦੇ ਹੁੰਨੇ ਆ?
ਨਾ ਜੇ ਉਹਨੇ ਕੰਧ ਕੱਢ ਲਈ ਫੇਰ ਕਿੱਥੋਂ ਖਾਇਆ ਕਰੂਗਾ? ਫਿਰ ਕੰਧਾਂ ਉੱਤੋਂ ਨਹੀਂ ਫੜਾ ਦਿਆ ਕਰੀ।
ਨਾ ਜਦੋਂ ਮੈਂ ਕਹਿੰਦੀ ਹੁੰਦੀ ਸੀ ਵੀ ਤਾਇਆ ਜੀ ਕਹਿੰਦੇ ਮੈਂ ਕੰਧ ਕੱਢ ਲੈਣੀ ਆ ਘਰੇ, ਕੰਧ ਕੱਢ ਲੈਣੀ, ਉਹ ਤਾਂ ਤੁਸੀਂ ਕਹਿੰਦੇ ਸੀ ਮੈਂ ਡਰਦੀ ਨਹੀਂ ਹੈਗੀ ਕਿਸੇ ਤੋਂ, ਫਿਰ ਅੱਜ ਕੀ ਹੋ ਗਿਆ?
ਨਹੀਂ ਮੈਂ ਤਾਂ ਊਂ ਕਹਿੰਦੀ ਤੇ ਹੌਲੀ ਬੋਲ, ਕਿਵੇਂ ਬੋਲਦੇ ਉਹਨੂੰ ਸੁਣਾ ਸੁਣਾ ਕੇ। ਨਹੀਂ ਐ ਤਾਂ ਮੈਂ ਹਰ ਕੋਈ 100 ਵਾਰੀ ਕਹਿਣੀ ਆ, ਜੇ ਇੰਨਾ ਕੁ ਨਾ ਕਹਾਂ ਜਿਵੇਂ ਸਿਰ ਚ ਗਲੀਆਂ ਕਰ ਦਿਓ ਤਾਂ ਮੇਰੇ।
ਆਹੋ, ਹਰਖ ਚ ਤੁਸੀਂ ਤਾਂ 100 ਵਾਰੀ ਕਹਿੰਦੇ ਆ, ਜਿੱਦੇ ਉਹਨੇ ਕੰਧ ਕੱਢਣੀ ਹੋਈ ਨਾ, ਉਹਨੇ ਪੁੱਛਣਾ ਨਹੀਂ, ਦੱਸਣਾ ਨਹੀਂ, ਅਗਲਾ ਸਿੱਧਾ ਹੀ ਮਿਸਤਰੀ ਲਾਊ।
ਮੈਂ ਉਰੇ ਕਿਸੇ ਨੂੰ ਮਿਸਤਰੀ ਨੂੰ ਵੜਨ ਨਹੀਂ ਦਿੰਦੀ ਹੈਗੀ, ਵੜ ਕੇ ਦਿਖਾਵੇ ਕੋਈ। ਲੈ ਬੋਲ, ਜਮੀ ਕਮਾਲ ਕਰਦੀ ਐ।
ਉਈ ਬਸ ਖਾਣ ਪੀਣ ਵੀ ਨਹੀਂ ਦਿੰਦੇ, ਤੁਹਾਡਾ ਤਾਂ ਵੱਸ ਚੱਲੇ, ਤੁਸੀਂ ਅਗਲੇ ਦੇ ਅੱਗੋਂ ਕਿਉਂ ਨਾ ਚੱਕ ਲਓ।
ਹਾਂ ਆਹੋ ਚੱਕ ਲੱਗੋ।
ਮੈਂ ਤੈਨੂੰ ਇੱਕ ਗੱਲ ਹੋਰ ਸਮਝਾਉਣੀ ਆ ਧੀਏ।
ਆਹੀ ਘਰ ਹੈ।
ਚੱਲ ਕੋਈ ਗੱਲ ਨਹੀਂ, ਘਰ ਤਾਂ ਮੈਨੂੰ ਦੇਖ ਗਿਆ, ਮੈਂ ਤੈਨੂੰ ਹੋਰ ਸਮਝਾਉਣੀ ਆ ਧੀਏ। ਚੱਲ ਕਾਹਨੂੰ ਵਾਧੇ ਵਧਾਉਣੇ ਨੇ, ਰਹਿਣ ਦੇ ਤੂੰ।
ਮੰਮੀ, ਆਹ ਗੱਲ ਤੂੰ ਕਹਿਣੀ ਹੈਗੀ ਵੀ ਵਾਧੇ ਕਾਹਨੂੰ ਬਣਾਉਣੇ ਨੇ? ਆਹ ਦੇਖ ਲੈ ਤੇਰੀ ਧੀ ਦਾ ਹਾਲ ਕੀ ਕੀਤਾ ਹੈਗਾ।
ਉਹ ਇਹ ਤਾਂ ਮੈਨੂੰ ਵੀ ਪਤਾ ਪੁੱਤ ਵੀ ਕੀ ਹਾਲ ਕੀਤਾ ਉਸਨੇ ਤੇਰਾ ਹੈ। ਮਾੜੀ ਗੱਲ ਉਹਨਾਂ ਵਾਸਤੇ, ਤੇਰੇ ਸਾਹਮਣੇ ਆਪਾਂ ਥੋੜੀ ਕੁੱਤੇ ਖਾਣੀ ਕਰੀ ਉਹਨਾਂ ਨਾਲ। ਜੇ ਬੰਦੇ
ਕਿਹੜੀ ਕੁੱਤੇ ਖਾਣੀ ਹੋਈ ਹੈਗੀ ਉਹਨਾਂ ਦੀ? ਉਹ ਤਾਂ ਉੱਥੇ ਤਾੜੀਆਂ ਮਾਰ ਦਿੱਤੀ, ਸਾਰੇ ਪਿੰਡ 'ਚ ਮੇਰਾ ਜਲੂਸ ਨਿਕਲ ਗਿਆ। ਉੱਥੇ ਲੋਕੀ ਦੇਖ ਲੈ ਕਿਵੇਂ ਹੱਸਦੇ ਸੀ ਮੇਰੇ ਤੇ। ਮੈਂ ਨਹੀਂ ਹੁਣ ਛੱਡਦੀ ਹੈਗੀ, ਮੈਂ ਤਾਂ ਹੁਣ ਲਾਂਭਾ ਦੇ ਕੇ ਆਉਂਗੀ। ਆਇਆ ਚੱਲੀਏ।
ਮੈਂ ਤਾਂ ਕਹਿੰਦੀ ਰਹਿਣ ਦੇ ਤੂੰ, ਜਾਣ ਦੇ। ਆ ਜਾ ਧੀ ਬਣ ਕੇ ਮੇਰੀ ਇੱਕ ਗੱਲ ਮੰਨ ਲੈ, ਰਹਿਣ ਦੇ।
ਨਾ ਮੈਂ ਨਹੀਂ ਮੰਨਣੀ ਹੈਗੀ, ਚੁੱਪ ਕਰਕੇ ਮੇਰੇ ਨਾਲ ਤੁਰ ਪੈ ਮੰਮੀ।
ਮੇਰੀ ਗੱਲ ਸੁਣ ਲੈ, ਨਾਲੇ ਇਹ ਤੀਵੀਆਂ ਨੇ ਕੋਈ ਲਾਂਭਾ ਨਹੀਂ ਆਪਣਾ ਮੰਨਣਾ, ਤੀਵੀਆਂ ਇਹ ਪੁੱਠੀਆਂ ਨੇ, ਤੈਨੂੰ ਕੀ ਪਤਾ।
ਚੱਲ ਤੂੰ ਆ ਜਾ, ਆ ਜਾ, ਆ ਜਾ, ਦੇਖੀ ਜਾਊਗੀ।
ਚੱਲ ਭਾਈ ਨਹੀਂ ਮੰਨਦੀ।
ਆ ਜਾ ਬੇਬੇ, ਲੰਘਿਆ ਕੇਰਾਂ
ਅੱਛਾ ਇਹਨਾਂ ਦਾ ਮੁੰਡਾ ਹੈ?
ਮੁੰਡਾ ਖੜ ਜਾ, ਆ ਬੈਠਾ ਇਹਨਾਂ ਦਾ ਬੁੜਾ।
ਆਹੋ ਬੁੜਾ ਤਾਂ ਇਹਨਾਂ ਦਾ ਹੀ ਹੈ।
ਹਾਂ, ਊਂ ਤਾਂ ਇਹ ਸੌ ਸੌ ਕੁਛ ਬੋਲਦਾ ਘਰੇ ਆਈਆਂ ਨੂੰ, ਨਾ ਮੈਨੂੰ ਜਰੇ ਨਾ ਮੇਰੀ ਸੱਸ ਨੂੰ ਜਰੇ। ਤੇ ਇਹਨਾਂ ਦੀਆਂ ਤੀਵੀਆਂ ਐਡੀਆਂ ਖਚਰੀਆਂ ਨੇ, ਜੇ ਲਾਂਭਾ ਦੇਣਾ ਉਹ ਨਾ ਘਰੋਂ ਅਗਲੇ ਦੇ ਗਲ ਪੈ ਜਾਂਦੀਆਂ ਨੇ ਸਗੋਂ ਦੀ।
ਆਹ ਦੇਖ ਲਓ ਭਾਈ, ਮੇਰੀ ਧੀ ਦਾ ਕੀ ਜਲੂਸ ਕੱਢਿਆ ਤੇਰੇ ਮੁੰਡੇ ਨੇ।
ਉਹ ਭਾਈ ਕੀ ਹੋ ਗਿਆ? ਕੋਈ ਗੱਲ ਤਾਂ ਦੱਸੋ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਗਿਆ ਤੁਹਾਨੂੰ। ਬੈਠੋ ਮਾੜਾ ਜਿਹਾ।
ਨਾ ਹੋਣਾ ਕੀ ਹੈ ਤਾਇਆ ਜੀ, ਤੁਹਾਨੂੰ ਨਹੀਂ ਦਿਖਦਾ ਹੈਗਾ? ਤੁਹਾਡੇ ਸਾਹਮਣੇ ਹੀ ਹੈਗਾ।
ਹੈਂ,
ਸਾਰੀ ਲਬੇੜਤੀ ਤੁਹਾਡੇ ਮੁੰਡੇ ਨੇ, ਤੁਹਾਡੇ ਮੁੰਡੇ ਨੇ।
ਕਿਹਨੇ? ਰਾਮ ਰਾਮ, ਐਡਾ ਲੋੜਾ ਹੈ?
ਮੈਨੂੰ ਤਾਂ ਜੀਰੀ 'ਚ ਪਾੜ ਪਾੜ ਕੇ ਕੁੱਟਿਆ ਉਹਨੇ।
ਲੈ
ਆਹ ਦੇਖ ਲਓ ਕੀ ਜਲੂਸ ਕੱਢਿਆ ਮੇਰੀ ਧੀ ਦਾ, ਤੁਸੀਂ ਆਪ ਹੀ ਦੇਖ ਲਓ ਭਾਈ। ਹੈ
ਉਹ ਚੱਲ ਕੋਈ ਨਾ, ਬਹਿ ਜਾਓ ਭਾਈ, ਭਖੋ ਨਾ, ਆਪਾਂ ਬਹਿ ਕੇ ਗੱਲ ਕਰਦੇ ਆਂ ਬਾਈ।
ਭਖੀਏ ਕਿਵੇਂ ਨਾ, ਬੈਠ ਕੇ ਗੱਲਾਂ ਨਹੀਂ ਹੁੰਦੀਆਂ ਹੈਗੀਆਂ ਤਾਇਆ ਜੀ, ਹੁਣ ਨਹੀਂ ਹੁੰਦੀਆਂ ਬੈਠ ਕੇ ਗੱਲਾਂ।
ਤੇ ਚਾਹ ਪਾਣੀ, ਚਾਹ ਪਾਣੀ ਪਿਆਵਾਂਗੇ, ਪਾਣੀ ਤਾਂ ਨਹੀਂ ਪੀਓ, ਬਹਿ ਕੇ ਗੱਲ ਦੱਸੋ ਵੀ ਕੀ ਹੋ ਗਿਆ ਕੀ ਨਾ ਹੋਇਆ।
ਚੱਲ ਕੋਈ ਨਾ ਪੁੱਤ, ਸਿਆਣੇ ਬੰਦੇ ਦੀ ਮੰਨੀ ਦੀ ਹੁੰਦੀ ਹੈ। ਹਾਂ
ਆਪਾਂ ਉਹਨੂੰ ਵੀ ਘੂਰਾਂਗੇ, ਉਹ ਕੀ ਡੰਗਰਾ ਦੱਸ। ਹਾਂ ਬਹਿ ਜਾਓ, ਬਹਿ ਜੀ, ਬਹਿ ਜਾ।
ਤੂੰ ਬਹਿ ਜਾ ਪੁੱਤ, ਸਿਆਣੇ ਦੀ ਗੱਲ ਮੰਨੀ ਦੀ ਹੁੰਦੀ ਹੈ। ਮੈਂ ਵੀ ਤੈਨੂੰ ਇਹ ਕਹਿੰਦੀ ਆ।
ਗੱਲ ਨਹੀਂ ਕੋਈ ਪਤਾ ਹੀ ਨਹੀਂ, ਰੌਲਾ ਪਾਉਂਦੇ ਹੁੰਦੇ, ਬੇਇੱਜ਼ਤੀ ਦਾ ਕੰਮ ਹੋ ਜਾਂਦਾ ਤੇ ਬੇਇੱਜ਼ਤੀ ਦਾ ਸਵਾਲ ਆ ਇਹ। ਹਾਂ
कहना क्या चाहते हो?
ਕੋਈ ਨਾ। ਉਹ ਲਿਆਓ ਭਾਈ ਜਵਾਕੋ, ਪਾਣੀ ਲਿਆਓ, ਜਵਾਕ ਆ ਰਹੇ ਨੇ। ਪੁੱਤ, ਤੂੰ ਵੀ ਸਾਡੀ ਧੀ ਆ, ਦੱਸ, ਉਹ ਵੀ ਸਾਡਾ ਮੁੰਡਾ, ਜੇ ਤੈਨੂੰ ਕੁਛ ਕਹਿਤਾ ਉਹਨੇ, ਮਾੜੀ ਗੱਲ ਆ ਉਹਨੇ, ਦੱਸ।
ਬਾਈ ਦੇਖ ਕੇ ਰਗਾਟ ਬਹੁਤ ਗੰਦੇ ਗੰਦੇ ਗਾਉਣ ਲੱਗ ਗਿਆ, ਦੇਖ ਕੇ ਇਸ ਨੂੰ ਆ ਇਹਦੀ ਕੁੜਤੀ ਤੇ ਗੀਤ ਗਾਉਣ ਲੱਗ ਗਿਆ।
ਹਾਂ, ਅੱਛਾ ਜੀ, ਉਹ ਤੇਰਾ ਭਲਾ ਹੋ ਜੇ ਤੇਰਾ।
ਤਾਇਆ ਜੀ, ਪਹਿਲਾਂ ਦੀ ਪਹਿਲਾਂ ਇਹਨਾਂ ਨੇ ਉੱਥੇ ਖਾੜਾ ਲਾਇਆ, ਬੋਲੀਆਂ ਪਾਈਆਂ ਮੈਨੂੰ ਦੇਖ ਦੇਖ ਕੇ।
ਹਾਂ ਲੈ,
ਉਦੋਂ ਵੀ ਮੈਂ ਤੁਹਾਡੇ ਘਰੇ ਲਾਂਬਾ ਲੈ ਕੇ ਆਈ, ਜਦੋਂ ਤੁਸੀਂ ਮੈਨੂੰ ਬੋਲੇ ਤੀ ਲਾਂਗੜ ਬੋਲੇ ਤੀਗੇ ਵੀ ਹਾਂ ਸਾਡੇ ਘਰੇ ਆਉਂਦੀ ਆ ਲਾਂਗੜ, ਉਹ ਤਾਂ ਮੈਂ ਕਰ ਗਈ ਤੀ ਚੁੱਪ ਵੀ ਚੱਲ ਕਾਹਨੂੰ ਵਾਧਾ ਵਧਾਉਣਾਗਾ, ਦੋ ਪਰਿਵਾਰਾਂ ਦਾ ਰੋਲਾ ਪੈ ਜਾਊਗਾ, ਸਿਰ ਪਾੜ ਜਾਣਗੇ।
ਹਾਂ
ਪਰ ਹੁਣ ਪਾਣੀ ਸਿਰ ਤੋਂ ਦੀ ਉੱਪਰ ਦੀ ਹੋ ਗਿਆ।
ਹਾਂ,
ਹੁਣ ਤਾਂ ਦੇਖੋ ਜੀ, ਮੇਰੀ ਸ਼ਰਮ ਵੀ ਨਹੀਂ ਮੰਨੀ ਮੁੰਡੇ ਨੇ।
ਲੈ, ਅੱਛਾ ਜੀ।
ਹਾਂ, ਦੇਖ ਕੇ ਮੈਨੂੰ ਥਾਪੀਆਂ ਮਾਰੇ, ਕਹਿੰਦਾ ਜਿੱਥੇ ਜਾਣਾ ਤੂੰ ਵਗ ਜਾ, ਕੋਈ ਗੱਲ ਨਹੀਂ।
ਐ ਐ ਕਰੇ ਤਾਇਆ ਜੀ ਐਵੇਂ।
ਨਾ ਲੈ, ਉਹਨੇ ਕੰਜਰ ਨੇ ਐਡਾ ਕਿਵੇਂ ਕਾਂਡ ਕਰਤਾ, ਮੈਨੂੰ ਐ ਤਾਂ ਦੱਸ ਦੋ। ਹੈ ਸਾਲੇ ਨੇ ਪਿੱਛੇ ਉਹ ਖਾ ਤਾਂ ਨਹੀਂ ਰੱਖਿਆ ਦੀ ਪੁੱਤ ਉਹਨਾਂ ਨੇ ਕੁਛ?
ਤਾਇਆ ਜੀ ਮੇਰੀ ਗੱਲ ਸੁਣੋ, ਅਸੀਂ ਤਾਂ ਜਾਂਦੇ ਨਹੀਂ ਚਾਹ ਬਣਾਉਣ ਖੇਤ, ਇੱਕ ਤੁਹਾਡਾ ਮੁੰਡਾ, ਇੱਕ ਨਾਲ ਉਹ ਤੇ ਢਿੱਡਲ ਜਾ
ਹਾਂ ਹਾਂ, ਅੱਛਾ,
ਹਾਂ ਆ ਮੱਗਰ ਇਹਨੇ ਦੱਸਿਆ ਮੈਨੂੰ, ਕਹਿੰਦੀ ਮੱਗਰ ਕਹਿੰਦੇ ਨੇ।
ਮੱਗਰ ਮੱਗਰ ਕਹਿੰਦੇ ਨੇ ਉਹਨੂੰ। ਹਾਂ, ਉਹਦੇ ਘਰੇ ਵੀ ਮੈਂ ਜਾਊਂਗੀ, ਪਰ ਪਹਿਲਾਂ ਤੁਹਾਡੇ ਘਰੇ ਲਾਂਬਾ ਦੇਊਂਗੀ ਕਿਉਂਕਿ ਤੁਹਾਡੇ ਮੁੰਡੇ ਨੇ ਮੈਨੂੰ ਵੱਧ ਕੁੱਟਿਆ।
ਹਾਂ, ਚੱਲ ਕੋਈ ਨਾ ਪੁੱਤ, ਭੜਕਦੇ ਨਹੀਂ ਹੁੰਦੇ, ਬਹਿ ਕੇ ਠੰਡੇ ਮੱਤੇ ਨਾਲ ਗੱਲ ਕਰਦੇ ਹੁੰਦੇ ਨੇ, ਐ ਨਹੀਂ ਕੰਮ ਚੱਲਦਾ ਹੁੰਦਾ। ਮੈਂ ਤੈਨੂੰ ਦੱਸਾਂ, ਪਾਣੀ ਪੂਣੀ ਆਉਂਦਾ, ਪਾਣੀ ਪੂਣੀ ਪੀ ਕੇ ਮੈਨੂੰ ਦੱਸੋ ਟਿਕਿਆ ਨਾਲ ਵੀ ਕੀ ਗੱਲ ਹੋ ਗਈ। ਕੋਈ ਨਾ, ਜੇ ਉਹਨੇ ਤੁਹਾਨੂੰ ਕੁਛ ਕਹਿਤਾ ਮੈਂ ਉਹਨੂੰ ਵੀ ਘੂਰੂੰਗਾ।
ਕਿਹੜਾ ਆਊਗਾ ਇੱਥੇ ਪਾਣੀ ਪੂਣੀ ਲੈ ਕੇ? ਕੋਈ ਨਹੀਂ ਨਿਕਲਦਾ ਬਾਹਰ, ਨਾ ਇਹਨਾਂ ਦੀ ਨੂੰਹ ਨਿਕਲੇ, ਨਾ ਇਹਨਾਂ ਦੀ ਉਹ ਇਹਦੀ ਭਰਜਾਈ ਨਿਕਲੇ, ਕੋਈ ਨਹੀਂ ਆਉਂਦਾ ਬਾਹਰ। ਚੱਲ ਚੱਲੀਏ ਥਾਣੇ।
ਉਹ ਪੁੱਤ ਗੱਲ ਤਾਂ ਸੁਣ ਲੈ ਤੂੰ, ਮਾੜਾ ਮੋਟਾ ਸਿਆਣੇ ਦੀ ਗੱਲ ਮੰਨੀ ਦੀ ਹੁੰਦੀ ਆ। ਇਹ ਆਪੇ ਜੁੱਤ ਪਤੈਣ ਕਰ ਦੇਣਗੇ ਉਹਨਾਂ ਨੂੰ। ਕੀ ਗੱਲ ਆ, ਕਾਹਦੇ ਪਿੱਛੇ ਵਾਧੇ ਵਧਾਉਣੇ ਨੇਗੇ?
ਓਏ ਖੜ ਜਾਓ ਭਈ, ਓ ਜਵਾਖੋ ਬਾਹਰ ਨਿਕਲਿਓ, ਪਾਣੀ ਲਿਆਓ ਤੁਸੀਂ, ਦੇਖ ਲਓ ਬਾਹਰ ਕੌਣ ਆ ਰਹੇ ਨੇ, ਦੱਸ ਜਮੀ ਨਹੀਂ ਅੰਦਰੋਂ ਨਿਕਲਦੇ। ਕੋਈ ਨਾ ਪੁੱਤ, ਬੈਠੋ ਟਿਕੇ ਨਾਲ ਬੈਠੋ, ਬਹਿ ਕੇ ਗੱਲ ਕਰਾਂਗੇ।
ਬੂ ਨਹੀਂ ਮੈਂ ਮਰ ਜਾ, ਇਹ ਕਿਵੇਂ ਆ ਕੇ ਬੈਠ ਗਈਆਂ? ਨੀ ਮਨਪ੍ਰੀਤਾ ਹੈ ਕੁੜੇ, ਉਹ ਕਿਵੇਂ ਬੈਠੀਆਂ ਨੇ? ਐਂ ਕਰ, ਜੇ ਪਾਣੀ ਲਿਆ, ਤੇਰੇ ਤਾਇਆ ਪਾਣੀ ਮੰਗਣ ਲੱਗ ਰਿਹਾ।
ਓਹੋ।
ਉਹ ਬੈਠੋ ਭਾਈ, ਚਾਹ ਪੀ ਕੇ ਜਾਇਓ ਜਵਾਖੋ।
ਉਹ ਬਾਈ ਕਿਹੜਾ ਚਾਹ ਨਾਲੇ ਪਾਣੀ, ਕਿਹੜਾ ਪਾਣੀ ਦੀ ਘੁੱਟ ਨਹੀਂ ਪਿਆਉਂਦੇ, ਤੂੰ ਚਾਹ ਭਾਲਦਾ ਨੇ।
ਕੁਰਕਰੀ ਜੀ ਛਿੜ ਗਈ ਮੈਨੂੰ। ਰੂਪਾ ਨਹੀਂ ਆਂਦਾ। ਉਹ ਰੂਪੇ, ਉਹ ਰੂਪ ਸਿਆ, ਉਹ ਖੜੀ ਮਾੜਾ ਜਾ, ਉਹ ਰੂਪ ਸਿਆ ਆ ਜਾ ਉਰੇ ਬੈਠ ਮੈਂ ਝੱਟ ਮਾੜਾ ਜਾ।
ਹਾਂ ਜੀ। ਉਹ ਤੂੰ ਕਿੱਥੇ ਬੈਠੀ ਆ ਉਰੇ? ਹਾਂ ਦੱਸ, ਮੈਂ ਘਰੇ ਦੇਖ ਕੇ ਆਇਆ। ਆਹ ਹੁਲੀਆ ਕਿਵੇਂ ਵਿਗਾੜ ਰੱਖਿਆ, ਜਿਵੇਂ ਕੱਦੂ 'ਚ ਬੜਿਆ ਕਰਦੇ ਨੇ, ਦੱਸ।
ਓਏ ਬਹਿ ਜਾ ਰੂਪ ਸਿਆ, ਬਹਿ ਜਾ, ਕੋਈ ਨਾ ਗੱਲਬਾਤ ਦੱਸਾਂਗੇ।
ਵਿਆਹ ਤੇ ਆਈਆਂ ਗੀ, ਤੂੰ ਵੀ ਖਾ ਲੈ ਲੱਡੂ ਜਲੇਬੀਆਂ।
ਹੋਰ
ਫਿਰ ਵਿਆਹ ਵਾਲੇ ਨੇ ਰੱਖਿਆ ਨਹੀਂ ਤੈਨੂੰ?
ਵਿਆਹ ਰੱਖਣਾ ਜਾ ਨਾ ਬੋਲ ਮੇਰੇ ਨਾਲ, ਆ ਦੇਖ ਲੈ ਮਾਂ ਕਿਵੇਂ ਬੋਲਦਾ।
ਵੇ ਭਾਈ ਕਾਹਨੂੰ ਬੋਲੀ ਜਾਂਦਾ? ਜੇ ਤੂੰ ਚੱਜਦਾ ਹੋਵੇਂ ਅਗਲੇ ਪਿਓ ਦੀ ਚਾਹ ਆਪ ਲੈ ਕੇ ਜਾਵੇਂ। ਇਹ ਕਾਹਨੂੰ ਇਹ ਖੇਤਾਂ ਦੇ ਵਿੱਚ ਭਕਾਈ ਕਰੇ?
ਆਏ
ਜੇ ਖੇਤ ਗਈ ਤਾਂ ਹੁਲੀਆ ਵਿਗੜਿਆ ਦਾ, ਹਲੇ ਕਹਿੰਦਾ ਹੁਲੀਆ ਵਿਗੜ ਗਿਆ।
ਹੁਣ ਮੈਨੂੰ ਤਾਂ ਤੁਹਾਡੀ ਗੱਲ ਦੇ ਨਹੀਂ ਪਤਾ ਲੱਗ ਰਿਹਾ ਕੀ ਗੱਲ ਹੋਈ ਆ ਅਸਲ।
ਕੋਈ ਨਾ ਪੁੱਛ ਲੈਣਾ ਤੂੰ।
ਲੱਗ ਜੂ ਪਤਾ ਜਦੋਂ ਗਏ ਥਾਣੇ।
ਉਹ ਕੋਈ ਨਾ ਰੂਪ ਸਿਆਂ, ਦੱਸਾਂਗੇ, ਇਹ ਗੱਲ ਵੀ ਦੱਸਾਂਗੇ ਸਾਰੀ ਤੈਨੂੰ। ਬੈਠ, ਦਮ ਰੱਖੋ ਮਾੜਾ ਜਿਹਾ ਵੀ ਕੀ ਗੱਲਬਾਤ ਹੋ ਗਈ। ਪਾਣੀ ਤਾਂ ਨਹੀਂ ਪੀ ਲੋ, ਜਵਾਕ ਪਾਣੀ ਪੂਣੀ ਲਿਆਉਂਦੇ ਨੇ। ਹੋਰ ਹੁਣ ਗੱਲ ਆ ਕੋਈ ਦੱਸ।
ਨਾ ਤੂੰ ਕੀ ਝਾਕੀ ਜਾਨਾ ਵੇ ਮਰੀ ਅਣਖ ਵਾਲਿਆ? ਬੋਲ ਪੈ ਕੁਛ, ਬੋਲ ਪੈ ਕੁਛ। ਨਾ ਮੂੰਹ 'ਚ ਤੇਰੇ ਕੀ ਮਖਾਣੇ ਪਾ ਰੱਖੇ ਨੇ?
ਆ ਤੈਨੂੰ ਤਾਂ ਲੱਗਦਾ ਮਣੀ ਅਰਖ ਵਾਲਾ, ਤੈਂ ਕਿਤੇ ਸੁਭਾਅ ਨਹੀਂ ਦੇਖਿਆ ਮੇਰਾ। ਲਿਆ ਉਰਾਂ ਕੱਢ ਮੁੰਡੇ ਨੂੰ, ਉਹਨੂੰ ਕਰਾਂ ਖਰਪਾੜੇ ਜਿਹਨੂੰ ਸੂਤ ਮੈਂ।
ਉਹ ਨਾ
ਉਹਦਾ ਰੋਜ਼ ਰੋਜ਼ ਦੀ ਜੰਗ ਲੱਗੀ ਆ, ਮਕਾਏ ਦੇਣ ਦੇ ਹੁਣ ਅੱਜ।
ਖੜ ਜਾ ਰੂਪ ਸਿਆਂ, ਨਹੀਂ ਕਰਨਾ।
ਖੜਦਾ ਖੜਦਾ ਨਹੀਂ ਹੈਗਾ ਯਾਰ, ਪਰਾਂ ਹੋ ਜਾ ਯਾਰ ਤੂੰ ਹੁਣ, ਤੂੰ ਹੀ ਹੱਥ ਜੇ ਖਿੱਚੀ ਜਾਣਾ।
ਉਹ ਨਹੀਂ ਰੂਪ ਸਿਆਂ, ਓਏ ਕਾਂ ਨੂੰ
ਉਹ ਕਾਂ ਨੂੰ ਕੀ ਆ ਮੇਰਾ? ਲਿਆ ਉਰਾਂ, ਬੜਾ ਹੋ ਪਹਿਲਾਂ ਉਹਦੀ ਮਾਂ ਦੇ ਦੇਵਾਂ ਹਲਕ ਚ ਬਾਂਸ ਆਉਂਦੀ ਹੈ।
ਉਹ ਰੂਪ ਸਿਆਂ ਬੌਲਾ ਹੋਇਆ ਤੂੰ।
ਹਾਂ, ਸਾਡੇ ਸਿਰ ਚ ਗੜੀਆਂ ਕਰਦੀ ਐ, ਜਮੀ ਨੀ ਟਿਕਦੀ ਹੈਗੀ ਉਹ।
ਨਹੀਂ ਬੌਲਿਆ, ਐ ਨਹੀਂ ਕਰਦੇ ਹੁੰਦੇ, ਬੰਦਿਆਂ ਦੇ ਸਿਰ ਪਾਟ ਜਾਣਗੇ।
ਹਾਂ, ਇਸ ਬੰਦਿਆਂ ਦੇ ਸਿਰ ਪਾ ਕੋਈ ਗੱਲ ਹੈ ਇਹਨਾਂ ਦੀ?
ਹੈਂ ਤੀਵੀਂ ਆਈ।
ਉਹ ਇਹ ਵੱਢ ਖਾਣੇ ਨੂੰ ਗੱਲ ਬਣਾ ਰੱਖਿਆ ਸਾਰਾ ਦਿਨ।
ਰਾਮ ਰਾਮ।
ਉਹ ਨਹੀਂ ਮੈਂ ਮਰ ਜਾ, ਆਹ ਦੇਖ ਲੈ ਕਿਵੇਂ ਬੋਲਣ ਲੱਗ ਰਿਹਾ ਕੰਜਰ ਲੈ ਮੌਲਾ ਜਿਹਾ। ਦੇਖ ਲੈ, ਕਹਿੰਦਾ ਹਲਕ 'ਚ ਬਾਂਸ ਦੇ ਦੂੰ। ਤੂੰ ਮੇਰੇ ਹੱਥ ਤੇ ਲਾ ਕੇ ਦੇਖ, ਆ ਜਾ ਲੱਗ ਲਵੇ, ਖੋ ਜੂਗੀ ਮੇਰੇ ਪਿਓ ਦੇ ਸਾਲੇ ਨੂੰ ਕੱਚੇ ਨੂੰ, ਲੱਗਣ ਲਵੇ। ਹਾਏ ਨੀ ਮੈਨੂੰ ਦੇਖ ਲੈਣ ਦੇ ਕਿਉਂ ਕਾਂ ਨੂੰ ਲਾ ਉਹ ਹੀ ਸਿਰੇ ਸਿਰ ਚੜੀ ਜਾਂਦਾ।
ਓਹੋ ਮੰਮੀ, ਨਹੀਂ, ਆ ਜਾ ਤੂੰ, ਤੂੰ ਅੱਡਾ।
ਕਹਿੰਦਾ ਬੋਲ ਤੀਵੀਂ ਦਾ ਗੁਲਾਮ ਲੈ ਲੱਗ ਕੇ ਉਹਦੇ ਮਗਰ ਸੌ ਸੌ ਕੁਛ ਬੋਲਦਾ। ਮੇਰੇ ਮੁੰਡੇ ਨੂੰ ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ।
ਆ ਜਾ ਇਹਨਾਂ ਨੂੰ ਤਾਂ। ਤਾਇਆ ਜੀ, ਤੁਸੀਂ ਆਓ ਇੱਧਰ। ਇਹਨਾਂ ਨੂੰ ਤਾਂ ਬਹਾਨਾ ਚਾਹੀਦਾ ਲੜਨ ਦਾ।
ਤੂੰ ਲੱਗ ਖੋ ਜੂਗੀ ਕੱਚੇ ਨੂੰ ਮੇਰੇ ਪਿਓ ਦੇ ਸਾਲੇ ਨੂੰ।
ਕਿਉਂ ਭੈਣੇ?
ਖੜ ਜਾਗਾ, ਟਿਕ ਵੀ ਜਾਗਾ, ਕਿਉਂ ਨਹੀਂ ਖੜਦੀ ਹੈਗੀ?
ਤਾਇਆ ਜੀ,
ਹਾਂ, ਸਿਰੇ ਸਿਰ ਜਾਈ ਜਾਂਦੀ ਆ ਤੂੰ।
ਬੇ ਇੱਧਰ ਆ, ਮੇਰੇ ਨਾਲ ਗੱਲ ਕਰੂ ਨਾ ਉਹ।
ਪੂਰਾ ਹੋ ਨਾਲੇ ਮੜੀ ਮੂੰਹ ਸੰਭਾਲ ਕੇ ਗੱਲ ਕਰਦੇ ਹੁੰਦੇ ਨੇ, ਨਾਲੇ ਤੇਰੇ ਵਾਂਗੂ ਭੜਕਦੇ ਹੁੰਦੇ ਨੇ ਹੱਸ ਨੂੰ।
ਤਾਇਆ ਜੀ, ਤੁਸੀਂ ਮੇਰੀ ਗੱਲ ਸੁਣੋ, ਉਹਨਾਂ ਨੂੰ ਟਕਾ ਟਕੂ ਕੇ ਨਾ ਘਰੇ ਭੇਜ ਦਿਓ, ਐਵੇਂ ਇਹਨਾਂ ਨੂੰ ਦੌਰਾ ਦੂਰਾ ਪੈ ਜੇ, ਪਹਿਲਾਂ ਹੀ ਮਰਿਆ ਜਾ ਉਹ।
ਨਹੀਂ ਮੈਂ ਤਾਂ ਅਟਕਿਆ ਦੇਣਾ, ਤੇਰੀ ਮਾਂ ਦੇਖ ਲੈ ਕਿਵੇਂ ਬੋਲਣ ਲੱਗ ਰਹੀ ਹੈ।
ਢਾਈ ਸਾਹ ਨਹੀਂ ਉਹਦੇ ਚ,
ਹਾਂ
ਬੇ ਮੇਰੀ ਗੱਲ ਸੁਣ, ਉਹ ਦੇਖ ਤੀਵੀਂ ਉਹਦੀ ਕੁੱਤੀ ਦੇ ਪਾਂਚੇ ਜਿੰਨੀ ਕਾ ਹੈ, ਉਹਦੇ ਮਾਂਗਰ ਲੱਗ ਕੇ ਕਹਿੰਦਾ ਮੈਂ ਤਾਂ ਹਲਕ ਚੰਡਾ ਦੇ ਦੂੰਗਾ, ਸੌ ਕੁਛ ਬੋਲਦਾ ਤੇਰੇ ਸਾਹਮਣੇ।
ਐਵੇਂ ਗਲ ਪਊਗਾ।
ਨਹੀਂ ਕਹਾ ਲਈ ਆ, ਤੇਰੀ ਔਲਾਦ ਨੇ ਪਤਾ ਨਹੀਂ ਕੀ ਕੁਛ ਕਿਹਾ ਉਹਨੂੰ।
ਨਾ ਕਹਾ ਲੂੰਗੀ ਮੈਂ।
ਹਾਂ ਮੈਂ ਤੈਨੂੰ ਦੱਸਾਂ ਗੱਲ।
ਨਾ ਮੈਨੂੰ ਐਂ ਦੱਸ,
ਤਾਇਆ ਜੀ, ਘਰੇ ਤਾਂ ਤੁਸੀਂ ਖੁੰਡੇ ਦਾ ਰੂਪ ਬਹੁਤ ਬਹੁਤ ਦਿਖਾਉਂਦੇ ਆ, ਉਹਦੇ ਤਾਂ ਤੁਸੀਂ ਮਾਰਦੇ ਨਹੀਂ।
ਹਾਂ ਨਹੀਂ ਮੈਂ ਤੀਵੀਂ ਮਾਨੀ ਨੂੰ ਕਿਵੇਂ ਕਹਾਂ, ਤੈਂ ਵੀ ਕਹਤਾ ਕੁੜੇ ਉਹਨੂੰ ਕਹਿ, ਨਾਲੇ ਉਹਨੂੰ ਕਹਿ।
ਉਹ ਦੇਖ ਇੱਕ ਉਹਦੀ ਮਾਂ ਮੈਡਮ ਬਣੀ ਫਿਰਦੀ ਆ,
ਹਾਂ
ਚੱਲ
ਪਾ ਕੇ ਗਲ 'ਚ ਚੁੰਨੀ ਲੈ ਬੋਲ, ਉਹ ਵੀ ਉਹਦੀ
ਤੁਸੀਂ ਅੰਦਰ
ਆ ਜਾ,
ਮੈਂ ਹੱਥ ਨਹੋਰੀ ਹੈਗੀ।
ਅੰਦਰ ਵਗ ਜਾ ਚੁੱਪ ਕਰਕੇ।
ਹਾਂ
ਹੁਣ ਮੇਤੋਂ ਰੇਸੀ ਲਵੇਂਗੀ, ਮੈਂ ਕਹਿੰਦਾ ਤਵਾ ਚੜਿਆ
ਚੱਲ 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 ਆ ਜਾ।
ਨਹੀਂ ਆਏ ਤਾਂ ਤੇਰਾ ਤਾਇਆ ਤਾਂ ਸਿਰੇ ਸਿਰ ਚੜਾਈ ਜਾਂਦਾ ਉਹਨਾਂ ਨੂੰ।
ਹੋਇਆ, ਦੋ ਰੋਟੀਆਂ ਲਾਦਾ ਮੈਂ। ਹਾਂ ਓਏ
कौन है ये लोग?
ਬੇਸ਼ਰਮ ਕਿਵੇਂ ਬੋਲਦੀ ਹੈ ਚੌੜੀ ਹੋ ਕੇ। ਗਲਤੀ ਤਾਂ ਕੀ ਮੰਨਣੀ ਸੀ, ਹਲੇ ਸਾਡੇ ਸਿਰ ਨੂੰ ਆਉਂਦੀ ਹੈਗੀ। ਨਹੀਂ ਦੇਖੀ ਸਹੀ, ਜਦੋਂ ਥਾਣੇ 'ਚ ਚੌਂਕੀ 'ਚ ਤੇਰਾ ਨਾਂ ਧਰਿਆ ਨਾ, ਸੁਧੇ ਤੇਰਾ ਨਾਂ ਧਰਾਉਂਗੀ, ਪੱਟੇ ਲਵਾਉਂਗੀ, ਨਾਲੇ ਤੇਰੇ ਪੁੱਤ ਦੇ, ਨਾਲੇ ਤੇਰੇ, ਨਾਲੇ ਤੇਰੇ ਖਸਮ ਦੇ, ਦੇਖੀ ਸਹੀ।
ਉਹ ਭਾਈ ਮੈਂ ਕਾਹਨੂੰ ਖਸਮਾਂ, ਮੈਂ ਤਾਂ ਛੜਾ ਛਟਾਂਗਾ ਲੰਡਾ ਮੋਰਾਂ। ਜੇ ਮੇਰਾ ਜਵਾਕ ਹੁੰਦਾ ਮਜਾਲਾ ਕੋਈ ਬੋਲ ਜਾਂਦਾ। ਹੋਰ ਹੁਣ ਭਾਈ ਤੁਸੀਂ, ਮੈਂ ਤੈਨੂੰ ਦੱਸਾਂ, ਟਿਕਿਆਈ ਨਾਲ ਗੱਲ ਕਰੋ, ਭੜਕਦੇ ਨਹੀਂ ਹੁੰਦੇ ਬੋਲਿਓ। ਸਾਰੇ ਗਵਾਂਢਾਂ 'ਚ ਪਤਾ ਲੱਗਾ ਵੀ ਕੀ ਹੋ ਗਿਆ ਕੀ ਨਾ ਹੋ ਗਿਆ। ਤੁਸੀਂ ਘਰੇ ਜਾਓ, ਉਹਨੂੰ ਉਰੇ ਆਉਣ ਦੇ, ਸਾਲੇ ਦੀਆਂ ਲੱਤਾਂ ਮੈਂ ਤੋੜੂੰਗਾ। ਜੇ ਨਾ ਤੋੜੀਆਂ ਨਾ ਦੇਖ ਲਿਓ ਤੁਸੀਂ।
ਨਾ ਬੋਲਦੀ ਕਿਵੇਂ ਹੈਗੀ, ਨਾਲੇ ਚੋਰ ਨਾਲੇ ਚਤਰਾਈਆਂ, ਨਾਲੇ ਗਲਤੀਆਂ ਕਰਦੇ ਹੋਗੇ, ਨਾਲੇ ਉੱਪਰ ਦੀ ਸਾਡੇ ਸਿਰ ਤੇ ਬੋਲਦੇ ਹੋਗੇ ਚੜ ਕੇ।
ਹਾਂ ਨਾ ਮੇਰੀ ਗੱਲ ਸੁਣ ਲਓ, ਜਮਾ ਨਹੀਂ ਇੱਥੋਂ ਜਾਂਦੀਆਂ, ਕਿਸੇ ਗੱਲ ਦਾ ਫੈਸਲਾ ਕਰਾ ਕੇ ਜਾਊਂਗੀ।
ਹਾਂ।
ਆਏ ਅਸੀਂ ਮਾੜੇ ਮੋਟੇ ਨਹੀਂ ਹੈਗੇ। ਨਹੀਂ ਤੇਰੇ ਮੁੰਡੇ ਨੂੰ ਬੁਲਾ, ਪੈਰੀਂ ਹੱਥ ਲਵਾ, ਗਲਤੀ ਮਨਾ। ਆ ਬੈਠਿਆ ਨਹੀਂ ਜਾਣਾ ਅਸੀਂ ਚੌਂਕੀ ਬੈਠਾ ਨਹੀਂ।
ਉਹ ਚੱਲ ਪਈ ਉਹ ਰੂਪ ਸਿਆਂ, ਆ ਚੱਲੀਏ ਪੱਲੀਏ ਬਲਾ ਕੇ ਆ ਜਾ ਨੂੰ। ਇਹ ਨਹੀਂ ਹਿਲਦੀਆਂ ਹੁਣ ਉਰੋਂ।
ਰੂਪ ਸੋ ਕੀ ਕਰੇ, ਇਹ ਤਾਂ ਭੂਪਨੇ ਵਰਗੀ ਮੂੰਹ ਵਾਲੀ, ਨਾ ਉੱਧਰ ਟਿਕਣ ਦੇਵੇ ਨਾ ਇੱਧਰ ਟਿਕਣ ਦੇਵੇ।
ਇਹ ਤਾਂ ਹਿੰਡ ਕਰ ਲਈ ਤੀਵੀਂ ਵਾਲੇ ਇਹਨਾਂ ਨੇ। ਹੋਰ ਆਓ।
ਦੇਖ।
ਐ ਕਰ, ਗਲੀਆਂ 'ਚ ਗੇੜੇ ਦੇ ਆ ਫਿਰ, ਸ਼ਰਮ ਦਾ ਘਾਟਾ ਤੈਨੂੰ ਹੈਗਾ ਨਾ ਕਿ ਮੈਨੂੰ। ਚਾਹ ਫੜਾਉਣ ਜਾ ਆਉਂਦਾ ਫਿਰ, ਆ ਤੇਰੇ ਸਿਆਪੇ ਮੈਂ ਕਰਦੀ ਫਿਰਦੀ ਆ ਕੰਜਰਾ।
ਹਾਂ
ਤੂੰ ਤਾਂ ਹੋਰ ਅੱਗ ਤੇ ਪੂਛ ਪਾਤਾ।
ਚੱਲ ਬਾਈ ਜਾ ਚੁੱਪ ਕਰਕੇ।
ਹੁਣ ਗੱਲ ਤਾਂ ਏਡੀ ਦੂਰ ਜਾ ਰਹੀ ਆ, ਹੁਣ ਮੈਂ ਕਿਵੇਂ ਟਕਿਆ ਮੈਂ ਇਹਨੂੰ?
ਹੋਰ
ਇਹ ਕਾਲ ਨਗਰੀ ਪਹਿਲੀ ਸਿਰ ਮਿੱਟੀ ਚੱਕੀ ਫਿਰਦੀ ਆ।
ਆਓ ਦੇਖ ਲਾ, ਸਾਡੇ ਵਾਲੀ ਦੇਖ ਲਾ ਓਏ, ਕੋ ਭੜਕੀ ਫਿਰਦੀ ਆ, ਐ ਨਹੀਂ ਹੈਗਾ ਵੀ ਅਸੀਂ।
ਉਹ ਆ ਦੇਖ ਲੈ ਕਿਵੇਂ ਉਹ ਬਾਂਦਰ ਬੂਥੜੀ ਵਰਗੀ ਚੱਕ ਕੇ ਮੂੰਹ ਆ ਜਾਂਦੀ ਆ ਉਹਦੀ ਗੁੱਟ ਗੁੱਟ ਝੱਕਣ।
ਹਾਂ ਆ ਚੱਲੇ ਰੂਪ ਸਿੰਘ, ਓ ਬਹਿ ਜਾਓ ਭਾਈ, ਬਹਿ ਜਾਓ, ਕੋਈ ਨੀ।
ਬਹਿ ਜਾ, ਗੱਲ ਦਾ ਹੁਣ ਫੈਸਲਾ ਕਰ।
ਹਾਂ ਦੱਸ, ਨਵੀਂ ਬਟੇਰ ਵਿਜ ਗਈ ਮੇਰੀ ਜਾਨ ਨੂੰ, ਨਵੀਂ ਬਟੇਰ ਨਹੀਂ ਵਿਜ ਗਈ ਹੈਗੀ, ਗੱਲ ਆ ਕੋਈ ਇਹ?
ਨਵਾਂ ਹੋਰ ਸਿਆਪਾ ਝਾੜਦੀ ਅੱਖਦੀਆਂ ਨੇ। ਕਿਹਦੀ ਕਿਹਦੀ ਸੁਣੀਏ ਦੱਸ।
ਹਾਂ, ਨਵੀਂ ਬਟੇਰ ਨਹੀਂ ਵਿਜ ਗਈ ਹੈਗੀ ਇਹ।
ਦੇਖ ਲੈ, ਜਮੀ ਸ਼ਰਮ ਲਹੀ ਪਈ ਐ ਉਹਨਾਂ ਦੀ ਤਾਂ ਲਹੀ ਲਹੀ ਆ, ਇਹਦੀ ਵੀ ਆਪਣੇ ਨਾਲ ਦੀ ਵੀ ਲਹੀ ਹੋਈ ਹੈਗੀ।
ਹੋਰ ਹੁਣ ਹਾਂ।
ਨਹੀਂ, ਇਹ ਤਾਂ ਰਲਿਆ ਮਿਲਿਆ ਹੀ ਹੈ, ਇਹਨੂੰ ਤਾਂ ਸ਼ਰਮ ਨਹੀਂ ਹੈਗੀ। ਜੇ ਸ਼ਰਮ ਹੁੰਦੀ ਹੈ ਜੇ ਗੱਲਾਂ ਕਾਹਨੂੰ ਹੁੰਦੀਆਂ ਵੀਰ। ਉਹ ਪੁੱਤ, ਮੈਂ ਤਾਂ ਤੈਨੂੰ ਐ ਕਹਿੰਨੀ ਆ ਧੀਏ, ਆ ਤੂੰ ਕੱਪੜੇ ਗਾਲ ਲੈ, ਨਵੇਂ ਪਾ ਲੈ ਵਧੀਆ ਕੱਪੜੇ, 100 ਪੰਚਾਇਤ ਦਾ ਬੰਦਾ ਆਊਗਾ, ਬੁਰਾ ਲੱਗਦਾ ਨਾਲੇ। ਠੀਕ ਹੈ, ਹੁਣ ਆਪਾਂ ਤਾਂ ਕੇਰਾਂ ਮੁੱਦਾ ਦਿਖਾਉਣਾ ਸੀ, ਉਹ ਦਿਖਾਤਾ।
ਚੱਲ ਮੈਂ ਬਦਲ ਕੇ ਆਉਣੀ ਆ ਫਿਰ ਕੱਪੜੇ,
ਆਹੋ, ਬਦਲ ਦੇ ਬਸ।
ਤੂੰ ਵੀ ਮੇਰੇ ਨਾਲ ਹੀ ਚੱਲ।
ਨਹੀਂ, ਮੈਂ ਤਾਂ ਉਰੇ ਬੈਠੀ ਆ, ਕੋਈ ਗੱਲ ਦਾ ਫੈਸਲਾ ਕਰਕੇ ਆਉਂਗੀ, ਆਈ ਨਹੀਂ ਮੈਂ ਜਾਂਦੀ ਉਰੋਂ।
ਚੱਲ ਫਿਰ ਮੈਂ ਆਉਣੀ ਆ।
ਆਹੋ।